ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ ਸੱਤਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਰਕਾਸ਼ ਗ੍ਰੰਥ ਦੇ ਸੱਤਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਪਰਮਾਤਮਾ ਦਾ ਮੰਗਲਾਚਰਨ ਕਰਦੇ ਹਨ ਅਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਨ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਪਰਮਾਤਮਾ ਦਾ ਮੰਗਲਾਚਰਨ ਕਰਦੇ ਹਨ ਅਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਨ।
ਕਵੀ ਜੀ ਕਹਿੰਦੇ ਹਨ ਕਿ ਜਿਸ ਤਰ੍ਹਾਂ ਸੂਰਜ ਦੀਆਂ ਕਿਰਨਾਂ ਵਿੱਚ ਚਾਨਣ ਹੈ, ਚੰਗਾ ਰਾਜਾ ਇਨਸਾਫ ਕਰਦਾ ਹੈ ਅਤੇ ਹਾਥੀ ਦੀ ਪੁੜਪੁੜੀ ਵਿੱਚੋਂ ਜੋ ਪਸੀਨਾ ਚੋਂਦਾ ਹੈ, ਉਹ ਅੰਮ੍ਰਿਤ ਸਮਾਨ ਹੈ।
ਕਵੀ ਜੀ ਕਹਿੰਦੇ ਹਨ ਕਿ ਜਿਸ ਤਰ੍ਹਾਂ ਸੂਰਜ ਦੀਆਂ ਕਿਰਨਾਂ ਵਿੱਚ ਚਾਨਣ ਹੈ, ਚੰਗਾ ਰਾਜਾ ਇਨਸਾਫ ਕਰਦਾ ਹੈ ਅਤੇ ਹਾਥੀ ਦੀ ਪੁੜਪੁੜੀ ਵਿੱਚੋਂ ਪਸੀਨਾ ਚੋਂਦਾ ਹੈ, ਉਹ ਅੰਮ੍ਰਿਤ ਸਮਾਨ ਹੈ।
ਇਹ ਸਾਰੀਆਂ ਚੀਜ਼ਾਂ ਹੀ ਸੋਭਾ ਦੇਣ ਵਾਲੀਆਂ ਹਨ।
ਇਹ ਸਾਰੀਆਂ ਚੀਜ਼ਾਂ ਹੀ ਸੋਭਾ ਦੇਣ ਵਾਲੀਆਂ ਹਨ।
ਅੱਗੇ ਕਵੀ ਜੀ ਕਹਿੰਦੇ ਹਨ ਕਿ ਜਿਵੇਂ ਦੁੱਧ ਵਿੱਚ ਘਿਓ ਹੁੰਦਾ ਹੈ, ਸੂਰਮਿਆਂ ਵਿੱਚ ਧੀਰਜ ਜ਼ਰੂਰੀ ਹੈ ਅਤੇ ਪਾਣੀ ਦੀ ਸੀਤਲਤਾ ਭਾਵ ਠੰਡਕ, ਇਹ ਤਿੰਨੇ ਚੀਜ਼ਾਂ ਹੀ ਸੁੱਖ ਦੇਣ ਵਾਲੀਆਂ ਹਨ।
ਅੱਗੇ ਕਵੀ ਜੀ ਕਹਿੰਦੇ ਹਨ ਕਿ ਜਿਵੇਂ ਦੁੱਧ ਵਿੱਚ ਘਿਓ ਹੁੰਦਾ ਹੈ, ਸੂਰਮਿਆਂ ਵਿੱਚ ਧੀਰਜ ਜ਼ਰੂਰੀ ਹੈ ਅਤੇ ਪਾਣੀ ਦੀ ਸੀਤਲਤਾ ਭਾਵ ਠੰਡਕ, ਇਹ ਤਿੰਨੇ ਚੀਜ਼ਾਂ ਹੀ ਸੁੱਖ ਦੇਣ ਵਾਲੀਆਂ ਹਨ।
ਇਸ ਤੋਂ ਹੋਰ ਅੱਗੇ ਕਵੀ ਜੀ ਕਹਿੰਦੇ ਹਨ ਕਿ ਜਿਵੇਂ ਚੰਦਰਮਾ ਦੀ ਚਾਂਦਨੀ ਠੰਡਕ ਦਿੰਦੀ ਹੈ, ਕਮਲ ਦੇ ਫੁੱਲ ਵਿੱਚ ਸੁਗੰਧੀ ਹੁੰਦੀ ਹੈ ਅਤੇ ਬ੍ਰਹਮ ਗਿਆਨੀ ਤੋਂ ਮੁਕਤੀ ਮਿਲਦੀ ਹੈ।
ਇਸ ਤੋਂ ਹੋਰ ਅੱਗੇ ਕਵੀ ਜੀ ਕਹਿੰਦੇ ਹਨ ਕਿ ਜਿਵੇਂ ਚੰਦਰਮਾ ਦੀ ਚਾਂਦਨੀ ਠੰਡਕ ਦਿੰਦੀ ਹੈ, ਕਮਲ ਦੇ ਫੁੱਲ ਵਿੱਚ ਸੁਗੰਧੀ ਹੁੰਦੀ ਹੈ ਅਤੇ ਬ੍ਰਹਮ ਗਿਆਨੀ ਤੋਂ ਮੁਕਤੀ ਮਿਲਦੀ ਹੈ।
ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੰਗਲਾਚਰਨ ਕਰਦੇ ਹੋਏ ਕਵੀ ਜੀ ਕਹਿੰਦੇ ਹਨ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੋਭਾ, ਸੁੱਖ ਅਤੇ ਮੁਕਤੀ ਸਾਰੇ ਹੀ ਸਮਾਏ ਹੋਏ ਹਨ।
ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੰਗਲਾਚਰਨ ਕਰਦੇ ਹੋਏ ਕਵੀ ਜੀ ਕਹਿੰਦੇ ਹਨ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੋਭਾ, ਸੁੱਖ ਅਤੇ ਮੁਕਤੀ ਸਾਰੇ ਹੀ ਸਮਾਏ ਹੋਏ ਹਨ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਵਾਲੇ ਦੀ ਸੋਭਾ ਵੀ ਹੁੰਦੀ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਵਾਲੇ ਦੀ ਸੋਭਾ ਵੀ ਹੁੰਦੀ ਹੈ।
ਗੁਰੂ ਦੀ ਬਾਣੀ ਸੁੱਖਾਂ ਦਾ ਖਜ਼ਾਨਾ ਹੈ ਅਤੇ ਗੁਰਬਾਣੀ ਪੜ੍ਹਨ ਨਾਲ ਮੁਕਤੀ ਵੀ ਪ੍ਰਾਪਤ ਹੁੰਦੀ ਹੈ।
ਗੁਰੂ ਦੀ ਬਾਣੀ ਸੁੱਖਾਂ ਦਾ ਖਜ਼ਾਨਾ ਹੈ ਅਤੇ ਗੁਰਬਾਣੀ ਪੜ੍ਹਨ ਨਾਲ ਮੁਕਤੀ ਵੀ ਪ੍ਰਾਪਤ ਹੁੰਦੀ ਹੈ।
ਇਸ ਤੋਂ ਬਾਅਦ ਸੱਤਵੇਂ ਅਧਿਆਇ ਦੀ ਕਥਾ ਆਰੰਭ ਹੁੰਦੀ ਹੈ।
ਇਸ ਤੋਂ ਬਾਅਦ ਸੱਤਵੇਂ ਅਧਿਆਇ ਦੀ ਕਥਾ ਆਰੰਭ ਹੁੰਦੀ ਹੈ।
ਇਸ ਅਧਿਆਇ ਵਿੱਚ ਕਵੀ ਸੰਤੋਖ ਸਿੰਘ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਬਾਲ ਲੀਲਾ ਦਾ ਜ਼ਿਕਰ ਕੀਤਾ ਹੈ, ਜੋ ਉਹ ਆਪਣੇ ਦੋਸਤਾਂ ਨਾਲ ਕਰਦੇ ਹਨ।
ਇਸ ਅਧਿਆਇ ਵਿੱਚ ਕਵੀ ਸੰਤੋਖ ਸਿੰਘ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਬਾਲ ਲੀਲਾ ਦਾ ਜ਼ਿਕਰ ਕੀਤਾ ਹੈ, ਜੋ ਉਹ ਆਪਣੇ ਦੋਸਤਾਂ ਨਾਲ ਕਰਦੇ ਹਨ।
ਕਵੀ ਜੀ ਇਹ ਸਾਰਾ ਕੁਝ ਬਹੁਤ ਪਿਆਰ ਅਤੇ ਸ਼ਰਧਾ ਭਾਵ ਨਾਲ ਬਿਆਨ ਕਰਦੇ ਹਨ।
ਕਵੀ ਜੀ ਇਹ ਸਾਰਾ ਕੁਝ ਬਹੁਤ ਪਿਆਰ ਅਤੇ ਸ਼ਰਧਾ ਭਾਵ ਨਾਲ ਬਿਆਨ ਕਰਦੇ ਹਨ।
ਇਸ ਕਥਾ ਦੇ ਆਰੰਭ ਵਿੱਚ ਪਾਂਧੇ ਨੂੰ ਉਪਦੇਸ਼ ਦੇਣ ਤੋਂ ਬਾਅਦ ਬਾਲ ਨਾਨਕ ਜੀ ਪਾਠਸ਼ਾਲਾ ਤੋਂ ਵਾਪਸ ਘਰ ਆਉਂਦੇ ਹਨ।
ਇਸ ਕਥਾ ਦੇ ਆਰੰਭ ਵਿੱਚ ਪਾਂਧੇ ਨੂੰ ਉਪਦੇਸ਼ ਦੇਣ ਤੋਂ ਬਾਅਦ ਬਾਲ ਨਾਨਕ ਜੀ ਪਾਠਸ਼ਾਲਾ ਤੋਂ ਵਾਪਸ ਘਰ ਆਉਂਦੇ ਹਨ।
ਮਾਤਾ ਤ੍ਰਿਪਤਾ ਜੀ ਨੂੰ ਬਾਲ ਨਾਨਕ ਜੀ ਦੇ ਪੈਰਾਂ ਦੀਆਂ ਝਾਂਜਰਾਂ ਅਤੇ ਲੱਕ ਦੁਆਲੇ ਬੰਨ੍ਹੀ ਹੋਈ ਤੜਾਗੀ ਦੇ ਘੁੰਗਰੂਆਂ ਦੀ ਛਣਕਾਰ ਤੋਂ ਪਤਾ ਲੱਗਦਾ ਹੈ ਕਿ ਬਾਲ ਨਾਨਕ ਜੀ ਘਰ ਆ ਗਏ ਹਨ।
ਮਾਤਾ ਤ੍ਰਿਪਤਾ ਜੀ ਨੂੰ ਬਾਲ ਨਾਨਕ ਜੀ ਦੇ ਪੈਰਾਂ ਦੀਆਂ ਝਾਂਜਰਾਂ ਅਤੇ ਲੱਕ ਦੁਆਲੇ ਬੰਨ੍ਹੀ ਹੋਈ ਤੜਾਗੀ ਦੇ ਘੁੰਗਰੂਆਂ ਦੀ ਛਣਕਾਰ ਤੋਂ ਪਤਾ ਲੱਗਦਾ ਹੈ ਕਿ ਬਾਲ ਨਾਨਕ ਜੀ ਘਰ ਆ ਗਏ।
ਮਾਤਾ ਤ੍ਰਿਪਤਾ ਜੀ ਨੇ ਦੇਖਿਆ ਕਿ ਸਕੂਲ ਦਾ ਟਾਈਮ ਖਤਮ ਹੋਣ ਤੋਂ ਪਹਿਲਾਂ ਹੀ ਬਾਲ ਨਾਨਕ ਜੀ ਘਰ ਪਹੁੰਚ ਗਏ ਹਨ।
ਮਾਤਾ ਤ੍ਰਿਪਤਾ ਜੀ ਨੇ ਦੇਖਿਆ ਕਿ ਸਕੂਲ ਦਾ ਟਾਈਮ ਖਤਮ ਹੋਣ ਤੋਂ ਪਹਿਲਾਂ ਹੀ ਬਾਲ ਨਾਨਕ ਜੀ ਘਰ ਪਹੁੰਚ ਗਏ ਹਨ।
ਤਾਂ ਮਾਤਾ ਤ੍ਰਿਪਤਾ ਜੀ ਨੇ ਬਾਲ ਨਾਨਕ ਜੀ ਨੂੰ ਪੁੱਛਿਆ ਕਿ ਅੱਜ ਤੂੰ ਜਲਦੀ ਘਰ ਵਾਪਸ ਕਿਉਂ ਆ ਗਿਆ ਹੈ?
ਤਾਂ ਮਾਤਾ ਤ੍ਰਿਪਤਾ ਜੀ ਨੇ ਬਾਲ ਨਾਨਕ ਜੀ ਨੂੰ ਪੁੱਛਿਆ ਕਿ ਅੱਜ ਤੂੰ ਜਲਦੀ ਘਰ ਵਾਪਸ ਕਿਉਂ ਆ ਗਿਆ ਹੈ?
ਮਾਤਾ ਤ੍ਰਿਪਤਾ ਜੀ ਨੇ ਬਾਲ ਨਾਨਕ ਜੀ ਨੂੰ ਕਿਹਾ ਕਿ ਤੁਹਾਡੇ ਜਲਦੀ ਘਰ ਵਾਪਸ ਆਉਣ ਕਰਕੇ ਤੇਰੇ ਪਿਤਾ ਜੀ ਤੇਰੇ ਨਾਲ ਬਹੁਤ ਗੁੱਸੇ ਹੋਣਗੇ।
ਮਾਤਾ ਤ੍ਰਿਪਤਾ ਜੀ ਨੇ ਬਾਲ ਨਾਨਕ ਜੀ ਨੂੰ ਕਿਹਾ ਕਿ ਤੁਹਾਡੇ ਜਲਦੀ ਘਰ ਵਾਪਸ ਆਉਣ ਕਰਕੇ ਤੇਰੇ ਪਿਤਾ ਜੀ ਤੇਰੇ ਨਾਲ ਬਹੁਤ ਗੁੱਸੇ।
ਕੀ ਤੂੰ ਸਕੂਲ ਤੋਂ ਭੱਜ ਕੇ ਆਇਆ ਹੈ, ਕਿਉਂਕਿ ਤੇਰੀ ਛੁੱਟੀ ਦਾ ਟਾਈਮ ਤਾਂ ਅਜੇ ਹੋਇਆ ਨਹੀਂ।"
ਕੀ ਤੂੰ ਸਕੂਲ ਤੋਂ ਭੱਜ ਕੇ ਆਇਆ ਹੈ, ਕਿਉਂਕਿ ਤੇਰੀ ਛੁੱਟੀ ਦਾ ਟਾਈਮ ਤਾਂ ਅਜੇ ਹੋਇਆ ਨਹੀਂ।
ਮਾਤਾ ਜੀ ਬਾਲ ਨਾਨਕ ਜੀ ਨੂੰ ਆਪਣੇ ਕੋਲ ਬਿਠਾ ਕੇ ਕਹਿੰਦੇ ਹਨ ਕਿ ਹੇ ਪੁੱਤਰ, ਇਹ ਦਿਨ ਤੇਰੇ ਪੜ੍ਹਾਈ ਕਰਨ ਦੇ ਹਨ ਅਤੇ ਤੂੰ ਬੈਠ ਕੇ ਪੜ੍ਹ।
ਮਾਤਾ ਜੀ ਬਾਲ ਨਾਨਕ ਜੀ ਨੂੰ ਆਪਣੇ ਕੋਲ ਬਿਠਾ ਕੇ ਕਹਿੰਦੇ ਹਨ ਕਿ ਹੇ ਪੁੱਤਰ, ਇਹ ਦਿਨ ਤੇਰੇ ਪੜ੍ਹਾਈ ਕਰਨ ਦੇ ਹਨ ਅਤੇ ਤੂੰ ਬੈਠ ਕੇ ਪੜ੍ਹ।
ਤੂੰ ਹੁਣ ਆਪਣਾ ਧਿਆਨ ਖੇਡਣ ਵਿੱਚ ਨਾ ਲਗਾਇਆ ਕਰ।
ਤੂੰ ਹੁਣ ਆਪਣਾ ਧਿਆਨ ਖੇਡਣ ਵਿੱਚ ਨਾ ਲਗਾਇਆ ਕਰ।
ਹੁਣ ਬਾਲ ਨਾਨਕ ਜੀ ਨੇ ਜਦੋਂ ਦੇਖਿਆ ਕਿ ਮਾਤਾ ਤ੍ਰਿਪਤਾ ਜੀ ਗੁੱਸੇ ਵਿੱਚ ਹਨ, ਤਾਂ ਉਹਨਾਂ ਨੇ ਮਾਤਾ ਜੀ ਨੂੰ ਠੰਡਾ ਕਰਨ ਵਾਸਤੇ ਆਪਣੀਆਂ ਅੱਖਾਂ ਵਿੱਚੋਂ ਅੱਥਰੂ ਕੱਢ ਲਏ, ਭਾਵ ਰੋਣ ਲੱਗੇ ਅਤੇ ਉਹਨਾਂ ਨੇ ਆਪਣਾ ਸਿਰ ਨੀਵਾਂ ਕਰ ਲਿਆ।
ਹੁਣ ਬਾਲ ਨਾਨਕ ਜੀ ਨੇ ਜਦੋਂ ਦੇਖਿਆ ਕਿ ਮਾਤਾ ਤ੍ਰਿਪਤਾ ਜੀ ਗੁੱਸੇ ਵਿੱਚ ਹਨ, ਤਾਂ ਉਹਨਾਂ ਨੇ ਮਾਤਾ ਜੀ ਨੂੰ ਠੰਡਾ ਕਰਨ ਵਾਸਤੇ ਆਪਣੀਆਂ ਅੱਖਾਂ ਵਿੱਚੋਂ ਅੱਥਰੂ ਕੱਢ ਲਏ, ਭਾਵ ਰੋਣ ਲੱਗੇ ਅਤੇ ਉਹਨਾਂ ਨੇ ਆਪਣਾ ਸਿਰ ਨੀਵਾਂ ਕਰ ਲਿਆ।
ਸੰਤਾਂ ਨੂੰ ਸੁੱਖ ਦੇਣ ਵਾਲੇ ਬਾਲ ਨਾਨਕ ਜੀ ਨੇ ਨੀਵੀਂ ਪਾ ਲਈ ਅਤੇ ਆਪਣੇ ਹੱਥਾਂ ਨਾਲ ਮਿੱਟੀ ਖੁਰਚਣ ਲੱਗ ਪਏ।
ਸੰਤਾਂ ਨੂੰ ਸੁੱਖ ਦੇਣ ਵਾਲੇ ਬਾਲ ਨਾਨਕ ਨੀਵੀਂ ਪਾ ਲਈ ਅਤੇ ਆਪਣੇ ਹੱਥਾਂ ਨਾਲ ਮਿੱਟੀ ਖੁਰਚਣ ਲੱਗ ਪਏ।
ਬਾਲ ਨਾਨਕ ਜੀ ਦਾ ਇਹ ਰੂਪ ਦੇਖ ਕੇ ਮਾਤਾ ਤ੍ਰਿਪਤਾ ਜੀ ਨੂੰ ਉਹਨਾਂ 'ਤੇ ਬਹੁਤ ਤਰਸ ਆਇਆ ਅਤੇ ਉਹਨਾਂ ਨੇ ਬਾਲ ਨਾਨਕ ਜੀ ਦਾ ਹੱਥ ਫੜ ਕੇ ਉਠਾਇਆ।
ਬਾਲ ਨਾਨਕ ਜੀ ਦਾ ਇਹ ਰੂਪ ਦੇਖ ਕੇ ਮਾਤਾ ਤ੍ਰਿਪਤਾ ਜੀ ਨੂੰ ਉਹਨਾਂ ਤੇ ਬਹੁਤ ਤਰਸ ਆਇਆ ਅਤੇ ਉਹਨਾਂ ਨੇ ਬਾਲ ਨਾਨਕ ਜੀ ਦਾ ਹੱਥ ਫੜ ਕੇ ਉਠਾਇਆ।
ਹੁਣ ਮਾਤਾ ਜੀ ਨੇ ਉਹਨਾਂ ਨੂੰ ਚੁੱਕ ਕੇ ਆਪਣੀ ਗੋਦ ਵਿੱਚ ਬਿਠਾਇਆ ਅਤੇ ਬਾਲ ਨਾਨਕ ਜੀ ਨੂੰ ਬਹੁਤ ਪਿਆਰ ਕੀਤਾ।
ਹੁਣ ਮਾਤਾ ਜੀ ਨੇ ਉਹਨਾਂ ਨੂੰ ਚੁੱਕ ਕੇ ਆਪਣੀ ਗੋਦ ਵਿੱਚ ਬਿਠਾਇਆ ਅਤੇ ਬਾਲ ਨਾਨਕ ਜੀ ਨੂੰ ਬਹੁਤ ਪਿਆਰ ਕੀਤਾ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਪੁੱਤਰ, ਤੂੰ ਰੋ ਨਾ, ਮੈਂ ਤੈਨੂੰ ਹੋਰ ਸੋਹਣੇ-ਸੋਹਣੇ ਗਹਿਣੇ ਬਣਵਾ ਕੇ ਦੇਵਾਂਗੀ ਅਤੇ ਤੈਨੂੰ ਹੋਰ ਮਿੱਠੇ-ਮਿੱਠੇ ਪਕਵਾਨ ਬਣਾ ਕੇ ਵੀ ਖਵਾਵਾਂਗੀ।
ਮਾਤਾ ਤ੍ਰਿਪਤਾ ਜੀ ਨੇ ਕਿਹਾ ਕਿ ਪੁੱਤਰ, ਤੂੰ ਰੋ ਨਾ, ਮੈਂ ਤੈਨੂੰ ਹੋਰ ਸੋਹਣੇ ਸੋਹਣੇ ਗਹਿਣੇ ਬਣਵਾ ਕੇ ਦੇਵਾਂਗੀ ਅਤੇ ਤੈਨੂੰ ਹੋਰ ਮਿੱਠੇ ਮਿੱਠੇ ਪਕਵਾਨ ਬਣਾ ਕੇ ਵੀ ਖਵਾਵਾਂਗੀ।
ਮਾਤਾ ਜੀ ਨੇ ਬਾਲ ਨਾਨਕ ਜੀ ਨੂੰ ਪੁੱਛਿਆ ਕਿ ਮੈਨੂੰ ਦੱਸ ਕਿ ਅੱਜ ਤੂੰ ਕੀ ਖਾਣਾ ਹੈ, ਮੈਂ ਤੇਰੇ ਲਈ ਉਹੀ ਕੁਝ ਬਣਾਵਾਂਗੀ।
ਮਾਤਾ ਜੀ ਨੇ ਬਾਲ ਨਾਨਕ ਜੀ ਨੂੰ ਪੁੱਛਿਆ ਕਿ ਮੈਨੂੰ ਦੱਸ ਕਿ ਅੱਜ ਤੂੰ ਕੀ ਖਾਣਾ ਹੈ, ਮੈਂ ਤੇਰੇ ਲਈ ਉਹੀ ਕੁਝ ਬਣਾਵਾਂਗੀ।
ਮਾਤਾ ਜੀ ਨੇ ਬਾਲ ਨਾਨਕ ਜੀ ਨੂੰ ਕਿਹਾ ਕਿ ਜੇਕਰ ਹੁਣ ਤੂੰ ਚੰਗੀ ਤਰ੍ਹਾਂ ਪੜ੍ਹ ਲਵੇਂਗਾ ਤਾਂ ਇਹ ਪੜ੍ਹਾਈ ਤੇਰੇ ਬਹੁਤ ਕੰਮ ਆਵੇਗੀ।
ਮਾਤਾ ਜੀ ਨੇ ਬਾਲ ਨਾਨਕ ਜੀ ਨੂੰ ਕਿਹਾ ਕਿ ਜੇਕਰ ਹੁਣ ਤੂੰ ਚੰਗੀ ਤਰ੍ਹਾਂ ਪੜ੍ਹ ਲਵੇਂਗਾ ਤਾਂ ਇਹ ਪੜ੍ਹਾਈ ਤੇਰੇ ਬਹੁਤ ਕੰਮ ਆਵੇਗੀ।
ਹੁਣ ਬਾਲ ਨਾਨਕ ਜੀ ਮਾਤਾ ਤ੍ਰਿਪਤਾ ਜੀ ਦੀ ਗੋਦ ਵਿੱਚੋਂ ਛਾਲ ਮਾਰ ਕੇ ਉਤਰ ਗਏ ਅਤੇ ਆਪਣੇ ਦੋਸਤਾਂ ਨਾਲ ਖੇਡਣ ਲੱਗ ਪਏ।
ਹੁਣ ਬਾਲ ਨਾਨਕ ਜੀ ਮਾਤਾ ਤ੍ਰਿਪਤਾ ਜੀ ਦੀ ਗੋਦ ਵਿੱਚੋਂ ਛਾਲ ਮਾਰ ਕੇ ਉਤਰ ਗਏ ਅਤੇ ਆਪਣੇ ਦੋਸਤਾਂ ਨਾਲ ਖੇਡਣ ਲੱਗ ਪਏ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਸ਼ਾਮ ਵੇਲੇ ਘਰ ਵਾਪਸ ਆਏ ਅਤੇ ਜਦੋਂ ਉਹਨਾਂ ਨੇ ਬਾਲ ਨਾਨਕ ਜੀ ਨੂੰ ਖੇਡਦਿਆਂ ਦੇਖਿਆ ਤਾਂ ਉਹਨਾਂ ਨੂੰ ਨਾਨਕ ਜੀ 'ਤੇ ਬਹੁਤ ਪਿਆਰ ਆਇਆ।
ਇਸ ਤੋਂ ਬਾਅਦ ਮਹਿਤਾ ਕਾਲੂ ਜੀ ਸ਼ਾਮ ਵੇਲੇ ਘਰ ਵਾਪਸ ਆਏ ਅਤੇ ਜਦੋਂ ਉਹਨਾਂ ਨੇ ਬਾਲ ਨਾਨਕ ਜੀ ਨੂੰ ਖੇਡਦਿਆਂ ਦੇਖਿਆ ਤਾਂ ਉਹਨਾਂ ਨੂੰ ਨਾਨਕ ਜੀ ਤੇ ਬਹੁਤ ਪਿਆਰ ਆਇਆ।
ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਨੂੰ ਪਿਆਰ ਨਾਲ ਚੁੱਕਿਆ ਅਤੇ ਘੁੱਟ ਕੇ ਜੱਫੀ ਪਾਈ।
ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਨੂੰ ਪਿਆਰ ਨਾਲ ਚੁੱਕਿਆ ਅਤੇ ਘੁੱਟ ਕੇ ਜੱਫੀ ਪਾਈ।
ਫਿਰ ਉਹ ਦੋਵੇਂ ਬੈਠ ਗਏ।
ਫਿਰ ਉਹ ਦੋਵੇਂ ਬੈਠ ਗਏ।
ਪਿਤਾ ਕਾਲੂ ਜੀ ਨੇ ਬਾਲ ਨਾਨਕ ਜੀ ਨੂੰ ਆਪਣੀ ਗੋਦ ਵਿੱਚ ਬਿਠਾਇਆ।
ਪਿਤਾ ਕਾਲੂ ਜੀ ਨੇ ਬਾਲ ਨਾਨਕ ਜੀ ਨੂੰ ਆਪਣੀ ਗੋਦ ਵਿੱਚ ਬਿਠਾਇਆ।
ਮਹਿਤਾ ਕਾਲੂ ਜੀ ਨੇ ਬਾਲ ਨਾਨਕ ਜੀ ਨੂੰ ਪੁੱਛਿਆ ਕਿ ਪੁੱਤਰ, ਅੱਜ ਤੂੰ ਕੀ ਪੜ੍ਹ ਕੇ ਆਇਆ ਹੈ ਅਤੇ ਜੋ ਤੂੰ ਪੜ੍ਹ ਕੇ ਆਇਆ ਹੈ ਉਹ ਸਾਰਾ ਕੁਝ ਮੈਨੂੰ ਸੁਣਾ ਦੇ।
ਮਹਿਤਾ ਕਾਲੂ ਜੀ ਨੇ ਬਾਲ ਨਾਨਕ ਜੀ ਨੂੰ ਪੁੱਛਿਆ ਕਿ ਪੁੱਤਰ, ਅੱਜ ਤੂੰ ਕੀ ਪੜ੍ਹ ਕੇ ਆਇਆ ਹੈ ਅਤੇ ਤੂੰ ਪੜ੍ਹ ਕੇ ਆਇਆ ਹੈ ਉਹ ਸਾਰਾ ਕੁਝ ਮੈਨੂੰ ਸੁਣਾ ਦੇ।
ਪਿਤਾ ਕਾਲੂ ਜੀ ਨੇ ਕਿਹਾ ਕਿ ਗੋਪਾਲ ਪਾਂਧਾ ਤੈਨੂੰ ਕਿਸ ਤਰ੍ਹਾਂ ਪੜ੍ਹਾਉਂਦਾ ਹੈ?
ਪਿਤਾ ਕਾਲੂ ਜੀ ਨੇ ਕਿਹਾ ਕਿ ਗੋਪਾਲ ਪਾਂਧਾ ਤੈਨੂੰ ਕਿਸ ਤਰ੍ਹਾਂ ਪੜ੍ਹਾਉਂਦਾ ਹੈ?
ਬਾਬਾ ਮਹਿਤਾ ਕਾਲੂ ਜੀ ਦੇ ਇਹ ਸ਼ਬਦ ਸੁਣ ਕੇ ਬਾਲ ਨਾਨਕ ਜੀ ਨੇ ਸਾਰਾ ਹੀ ਮੈਥ ਸੁਣਾ ਦਿੱਤਾ, ਭਾਵ ਸਾਰਾ ਹਿਸਾਬ ਕਿਤਾਬ ਸੁਣਾ ਦਿੱਤਾ ਜਿਹੜਾ ਉਹ ਸਕੂਲ ਵਿੱਚੋਂ ਪੜ੍ਹ ਕੇ ਆਇਆ ਸੀ।
ਬਾਬਾ ਮਹਿਤਾ ਕਾਲੂ ਜੀ ਦੇ ਇਹ ਸ਼ਬਦ ਸੁਣ ਕੇ ਬਾਲ ਨਾਨਕ ਜੀ ਨੇ ਸਾਰਾ ਹੀ ਮੈਥ ਸੁਣਾ ਦਿੱਤਾ, ਭਾਵ ਸਾਰਾ ਹਿਸਾਬ ਕਿਤਾਬ ਸੁਣਾ ਦਿੱਤਾ ਜਿਹੜਾ ਉਹ ਪੜ੍ਹ ਕੇ ਆਇਆ ਸੀ।
ਬਾਬਾ ਮਹਿਤਾ ਕਾਲੂ ਜੀ ਬਹੁਤ ਹੈਰਾਨ ਸਨ ਕਿ ਬਾਲ ਨਾਨਕ ਜੀ ਨੇ ਤਾਂ ਸਾਰਾ ਕੁਝ ਬੜੀ ਆਸਾਨੀ ਨਾਲ ਸੁਣਾ ਦਿੱਤਾ ਹੈ।
ਬਾਬਾ ਮਹਿਤਾ ਕਾਲੂ ਜੀ ਬਹੁਤ ਹੈਰਾਨ ਸਨ ਕਿ ਬਾਲ ਨਾਨਕ ਜੀ ਨੇ ਤਾਂ ਸਾਰਾ ਕੁਝ ਬੜੀ ਆਸਾਨੀ ਨਾਲ ਸੁਣਾ ਦਿੱਤਾ ਹੈ।
ਫਿਰ ਇਸ ਤੋਂ ਬਾਅਦ ਬਾਲ ਨਾਨਕ ਜੀ ਦੇ ਦੋਸਤ ਆ ਗਏ ਅਤੇ ਉਹਨਾਂ ਨੇ ਕਿਹਾ ਕਿ ਚਲੋ ਖੇਡਣ ਚੱਲੀਏ।
ਫਿਰ ਇਸ ਤੋਂ ਬਾਅਦ ਬਾਲ ਨਾਨਕ ਜੀ ਦੇ ਦੋਸਤ ਆ ਗਏ ਅਤੇ ਉਹਨਾਂ ਨੇ ਕਿਹਾ ਕਿ ਚਲੋ ਖੇਡਣ ਚੱਲੀਏ।
ਬਾਲ ਨਾਨਕ ਜੀ ਹੁਣ ਛਾਲ ਮਾਰ ਕੇ ਪਿਤਾ ਜੀ ਦੀ ਗੋਦ ਵਿੱਚੋਂ ਨਿਕਲੇ ਅਤੇ ਖੇਡਣ ਚਲੇ ਗਏ ਅਤੇ ਉਹ ਸਾਰੇ ਘਰ ਦੇ ਵਿਹੜੇ ਵਿੱਚ ਖੇਡਣ ਲੱਗ ਪਏ।
ਬਾਲ ਨਾਨਕ ਜੀ ਹੁਣ ਛਾਲ ਮਾਰ ਕੇ ਪਿਤਾ ਜੀ ਦੀ ਗੋਦ ਵਿੱਚੋਂ ਨਿਕਲੇ ਅਤੇ ਖੇਡਣ ਚਲੇ ਗਏ ਅਤੇ ਉਹ ਸਾਰੇ ਘਰ ਦੇ ਵਿਹੜੇ ਵਿੱਚ ਖੇਡਣ ਲੱਗ ਹੁਣ ਆਕਾਸ਼ ਵਿੱਚ ਚੰਦ ਦਿਸਣ ਲੱਗ ਪਿਆ ਅਤੇ ਬਾਲ ਨਾਨਕ ਜੀ ਨੇ ਸਾਰੇ ਬੱਚਿਆਂ ਨੂੰ ਬਿਠਾ ਲਿਆ ਅਤੇ ਉਹਨਾਂ ਨੂੰ ਕਹਾਣੀਆਂ ਸੁਣਾਉਣ ਲੱਗ ਪਏ।
ਹੁਣ ਆਕਾਸ਼ ਵਿੱਚ ਚੰਦ ਦਿਸਣ ਲੱਗ ਪਿਆ ਅਤੇ ਬਾਲ ਨਾਨਕ ਜੀ ਨੇ ਸਾਰੇ ਬੱਚਿਆਂ ਨੂੰ ਬਿਠਾ ਲਿਆ ਅਤੇ ਉਹਨਾਂ ਨੂੰ ਕਹਾਣੀਆਂ ਸੁਣਾਉਣ ਲੱਗ ਪਏ। ਬਾਲ ਨਾਨਕ ਜੀ ਦੇ ਬੋਲ ਭਗਤੀ ਵਿੱਚ ਭਿੱਜੇ ਹੋਏ ਸਨ।
ਬਾਲ ਨਾਨਕ ਜੀ ਦੇ ਬੋਲ ਭਗਤੀ ਵਿੱਚ ਭਿੱਜੇ ਹੋਏ ਸਨ।
ਬਾਲ ਨਾਨਕ ਜੀ ਦੇ ਮਿੱਠੇ ਬਚਨ ਸੁਣ ਕੇ ਛੋਟੇ-ਛੋਟੇ ਬਾਲਕ ਟਿਕ ਕੇ ਬੈਠੇ ਰਹਿੰਦੇ ਸਨ ਅਤੇ ਉਹ ਘੰਟਿਆਂ ਬੱਧੀ ਬੈਠ ਕੇ ਨਾਨਕ ਜੀ ਦੀਆਂ ਕਹਾਣੀਆਂ ਸੁਣਦੇ ਸਨ।
ਬਾਲ ਨਾਨਕ ਜੀ ਦੇ ਮਿੱਠੇ ਬਚਨ ਸੁਣ ਕੇ ਛੋਟੇ-ਛੋਟੇ ਬਾਲਕ ਟਿਕ ਕੇ ਬੈਠੇ ਰਹਿੰਦੇ ਸਨ ਅਤੇ ਉਹ ਘੰਟਿਆਂ ਬੱਧੀ ਬੈਠ ਕੇ ਨਾਨਕ ਜੀ ਦੀਆਂ ਕਹਾਣੀਆਂ ਸੁਣਦੇ ਸਨ।
ਸਾਰੇ ਬੱਚਿਆਂ ਦੇ ਮਨ ਵਿੱਚ ਚਾਅ ਪੈਦਾ ਹੁੰਦਾ ਹੈ ਕਿ ਨਾਨਕ ਜੀ ਇਸੇ ਤਰ੍ਹਾਂ ਕਹਾਣੀਆਂ ਸੁਣਾਈ ਜਾਣ ਅਤੇ ਉਹ ਹੋਰ ਕਹਾਣੀਆਂ ਸੁਣਾਉਣ ਵਾਸਤੇ ਕਹਿੰਦੇ ਹਨ।
ਸਾਰੇ ਬੱਚਿਆਂ ਦੇ ਮਨ ਵਿੱਚ ਚਾਅ ਪੈਦਾ ਹੁੰਦਾ ਹੈ ਕਿ ਨਾਨਕ ਜੀ ਇਸੇ ਤਰ੍ਹਾਂ ਕਹਾਣੀਆਂ ਸੁਣਾਈ ਜਾਣ ਅਤੇ ਉਹ ਹੋਰ ਕਹਾਣੀਆਂ ਸੁਣਾਉਣ ਵਾਸਤੇ ਕਹਿੰਦੇ ਹਨ।
ਇੱਥੇ ਭਾਈ ਸੰਤੋਖ ਸਿੰਘ ਜੀ ਅਲੰਕਾਰ ਵਰਤਦੇ ਹੋਏ ਕਹਿੰਦੇ ਹਨ ਕਿ ਬਾਲ ਨਾਨਕ ਜੀ ਦੀ ਜੀਭ ਕਮਾਨ ਦੀ ਤਰ੍ਹਾਂ ਹੈ ਅਤੇ ਜੋ ਬੋਲ ਨਿਕਲਦੇ ਹਨ ਉਹ ਤੀਰ ਦੀ ਤਰ੍ਹਾਂ ਹਨ।
ਇੱਥੇ ਭਾਈ ਸੰਤੋਖ ਸਿੰਘ ਜੀ ਅਲੰਕਾਰ ਵਰਤਦੇ ਹੋਏ ਕਹਿੰਦੇ ਹਨ ਕਿ ਬਾਲ ਨਾਨਕ ਜੀ ਦੀ ਜੀਭ ਕਮਾਨ ਦੀ ਤਰ੍ਹਾਂ ਹੈ ਅਤੇ ਜੋ ਬੋਲ ਨਿਕਲਦੇ ਹਨ ਉਹ ਤੀਰ ਦੀ ਤਰ੍ਹਾਂ ਹਨ।
ਬਚਨਾਂ ਵਿੱਚ ਜੋ ਮਿਠਾਸ ਹੈ ਉਹ ਚਿਲੇ ਦੀ ਤਰ੍ਹਾਂ ਹੈ ਅਤੇ ਬਾਲ ਨਾਨਕ ਜੀ ਦੀ ਬੁੱਧੀ ਦੁਆਰਾ ਤੀਰ ਨੂੰ ਤਿੱਖਾ ਕਰਨ ਸਮਾਨ ਹੈ ਅਤੇ ਤੀਰ 'ਤੇ ਜੋ ਪੰਖੜੀਆਂ ਲੱਗੀਆਂ ਹੁੰਦੀਆਂ ਹਨ ਉਹ ਜੁਗਤੀਆਂ ਭਾਵ ਕਵਿਤਾ ਦੇ ਨੌ ਰਸ ਹਨ।
ਬਚਨਾਂ ਵਿੱਚ ਜੋ ਮਿਠਾਸ ਹੈ ਉਹ ਚਿਲੇ ਦੀ ਤਰ੍ਹਾਂ ਹੈ ਅਤੇ ਬਾਲ ਨਾਨਕ ਜੀ ਦੀ ਬੁੱਧੀ ਦੁਆਰਾ ਤੀਰ ਨੂੰ ਤਿੱਖਾ ਕਰਨ ਸਮਾਨ ਹੈ ਅਤੇ ਤੀਰ 'ਤੇ ਜੋ ਪੰਖੜੀਆਂ ਲੱਗੀਆਂ ਹੁੰਦੀਆਂ ਹਨ, ਉਹ ਜੁਗਤੀਆਂ ਭਾਵ ਕਵਿਤਾ ਦੇ ਨੌ ਰਸ ਹਨ।
ਬਾਲ ਨਾਨਕ ਜੀ ਦਾ ਇਹ ਤੀਰ ਸਿੱਧਾ ਬਾਲਕਾਂ ਦੇ ਹਿਰਦੇ ਵਿੱਚ ਵੱਜਦਾ ਹੈ ਅਤੇ ਸਾਰੇ ਬਾਲਕ ਕਹਾਣੀਆਂ ਵਿੱਚ ਖੋ ਜਾਂਦੇ ਹਨ।
ਬਾਲ ਨਾਨਕ ਜੀ ਦਾ ਇਹ ਤੀਰ ਸਿੱਧਾ ਬਾਲਕਾਂ ਦੇ ਹਿਰਦੇ ਵਿੱਚ ਵੱਜਦਾ ਹੈ ਅਤੇ ਸਾਰੇ ਬਾਲਕ ਕਹਾਣੀਆਂ ਵਿੱਚ ਖੋ ਜਾਂਦੇ ਹਨ।
ਸਾਰੇ ਬੱਚੇ ਉੱਥੇ ਹੀ ਬੈਠੇ ਰਹਿੰਦੇ ਹਨ ਅਤੇ ਉਹ ਘਰਾਂ ਨੂੰ ਵਾਪਸ ਨਹੀਂ ਜਾਂਦੇ।
ਸਾਰੇ ਬੱਚੇ ਉੱਥੇ ਹੀ ਬੈਠੇ ਰਹਿੰਦੇ ਹਨ ਅਤੇ ਉਹ ਘਰਾਂ ਨੂੰ ਵਾਪਸ ਨਹੀਂ ਜਾਂਦੇ।
ਬੱਚਿਆਂ ਦੇ ਮਾਤਾ-ਪਿਤਾ ਉਹਨਾਂ ਨੂੰ ਸੱਦਣ ਵਾਸਤੇ ਆਉਂਦੇ ਹਨ ਕਿ ਰਾਤ ਪੈ ਗਈ ਹੈ, ਘਰ ਆ ਜਾਵੋ।
ਬੱਚਿਆਂ ਦੇ ਮਾਤਾ-ਪਿਤਾ ਉਹਨਾਂ ਨੂੰ ਸੱਦਣ ਵਾਸਤੇ ਆਉਂਦੇ ਹਨ ਕਿ ਰਾਤ ਪੈ ਗਈ ਹੈ, ਘਰ ਆ ਜਾਵੋ।
ਪਰ ਬੱਚੇ ਬੈਠੇ ਰਹਿੰਦੇ ਹਨ ਅਤੇ ਉਹਨਾਂ ਦੇ ਮਾਂ-ਬਾਪ ਉਹਨਾਂ ਨੂੰ ਖਿੱਚ-ਖਿੱਚ ਕੇ ਘਰ ਲਿਜਾਣ ਦੀ ਕੋਸ਼ਿਸ਼ ਕਰਦੇ ਹਨ।
ਪਰ ਬੱਚੇ ਬੈਠੇ ਰਹਿੰਦੇ ਹਨ ਅਤੇ ਉਹਨਾਂ ਦੇ ਮਾਂ-ਬਾਪ ਉਹਨਾਂ ਨੂੰ ਖਿੱਚ-ਖਿੱਚ ਕੇ ਘਰ ਲਿਜਾਣ ਦੀ ਕੋਸ਼ਿਸ਼ ਕਰਦੇ ਹਨ।
ਬੱਚੇ ਕਹਿੰਦੇ ਹਨ ਕਿ ਅਸੀਂ ਬਾਲ ਨਾਨਕ ਜੀ ਕੋਲ ਹੀ ਰਹਿਣਾ ਹੈ, ਅਸੀਂ ਘਰ ਨਹੀਂ ਜਾਣਾ।
ਬੱਚੇ ਕਹਿੰਦੇ ਹਨ ਕਿ ਅਸੀਂ ਬਾਲ ਨਾਨਕ ਜੀ ਕੋਲ ਹੀ ਰਹਿਣਾ ਹੈ, ਅਸੀਂ ਘਰ ਨਹੀਂ ਜਾਣਾ।
ਸਾਰੇ ਬੱਚੇ ਬਹੁਤ ਦਿਲਚਸਪੀ ਨਾਲ ਬਾਲ ਨਾਨਕ ਜੀ ਦੀਆਂ ਕਥਾ ਕਹਾਣੀਆਂ ਸੁਣ ਰਹੇ ਸੀ।
ਸਾਰੇ ਬੱਚੇ ਬਹੁਤ ਦਿਲਚਸਪੀ ਨਾਲ ਬਾਲ ਨਾਨਕ ਜੀ ਦੀਆਂ ਕਥਾ ਕਹਾਣੀਆਂ ਸੁਣ ਰਹੇ ਸੀ।
ਇਹ ਸਾਰੇ ਬੱਚੇ ਨਾਨਕ ਜੀ ਦੀਆਂ ਪਿਆਰੀਆਂ ਭਾਵ ਦਿਲ ਨੂੰ ਮੋਹਣ ਵਾਲੀਆਂ ਕਥਾ ਕਹਾਣੀਆਂ ਜਿੰਨੀਆਂ ਸੁਣਦੇ ਸਨ, ਓਨੀ ਹੀ ਉਹਨਾਂ ਦੀ ਭੁੱਖ ਹੋਰ ਵੱਧਦੀ ਜਾਂਦੀ ਹੈ।
ਇਹ ਸਾਰੇ ਬੱਚੇ ਨਾਨਕ ਜੀ ਦੀਆਂ ਪਿਆਰੀਆਂ ਭਾਵ ਦਿਲ ਨੂੰ ਮੋਹਣ ਵਾਲੀਆਂ ਕਥਾ ਕਹਾਣੀਆਂ ਜਿੰਨੀਆਂ ਸੁਣਦੇ ਸਨ, ਓਨੀ ਹੀ ਉਹਨਾਂ ਦੀ ਭੁੱਖ ਹੋਰ ਵੱਧਦੀ ਜਾਂਦੀ ਹੈ।
ਬਾਲ ਨਾਨਕ ਜੀ ਦੇ ਆਲੇ-ਦੁਆਲੇ ਸਾਰੇ ਬੱਚੇ ਘੇਰਾ ਬਣਾ ਕੇ ਬੈਠੇ ਸਨ ਅਤੇ ਇਹ ਸਾਰੇ ਬੱਚੇ ਬਹੁਤ ਵੱਡੇ ਭਾਗਾਂ ਵਾਲੇ ਸਨ, ਜਿਨ੍ਹਾਂ ਨੂੰ ਬਾਲ ਨਾਨਕ ਜੀ ਦੇ ਨਾਲ ਬੈਠਣ ਦਾ ਅਤੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ।
ਬਾਲ ਨਾਨਕ ਜੀ ਦੇ ਆਲੇ-ਦੁਆਲੇ ਸਾਰੇ ਬੱਚੇ ਘੇਰਾ ਬਣਾ ਕੇ ਬੈਠੇ ਸਨ ਅਤੇ ਇਹ ਸਾਰੇ ਬੱਚੇ ਬਹੁਤ ਵੱਡੇ ਭਾਗਾਂ ਵਾਲੇ ਸਨ, ਜਿਨ੍ਹਾਂ ਨੂੰ ਬਾਲ ਨਾਨਕ ਜੀ ਦੇ ਨਾਲ ਬੈਠਣ ਦਾ ਅਤੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ।
ਨਾਨਕ ਜੀ ਬੱਚਿਆਂ ਵਿਚਾਲੇ ਬੈਠੇ ਹਨ ਅਤੇ ਬੱਚਿਆਂ ਦੀ ਇਹ ਸਭਾ ਲੱਗੀ ਲੱਗੀ ਭਾਵ ਇਕੱਠ ਦੇਖ ਕੇ ਇੰਦਰ ਦੇਵਤਾ ਵੀ ਸ਼ਰਮਾਉਂਦਾ ਹੈ।
ਨਾਨਕ ਜੀ ਬੱਚਿਆਂ ਵਿਚਾਲੇ ਬੈਠੇ ਹਨ ਅਤੇ ਬੱਚਿਆਂ ਦੀ ਇਹ ਸਭਾ ਲੱਗੀ ਲੱਗੀ ਭਾਵ ਇਕੱਠ ਦੇਖ ਕੇ ਇੰਦਰ ਦੇਵਤਾ ਵੀ ਸ਼ਰਮਾਉਂਦਾ ਹੈ।
ਇਹ ਸਾਰੇ ਬੱਚੇ ਹੀ ਬਾਲ ਨਾਨਕ ਜੀ ਦਾ ਚਿਹਰਾ ਬੜੇ ਧਿਆਨ ਨਾਲ ਦੇਖ ਰਹੇ ਹਨ ਅਤੇ ਸਾਰੇ ਹੀ ਬੱਚਿਆਂ ਨੂੰ ਮਹਿਸੂਸ ਹੋ ਰਿਹਾ ਹੈ ਕਿ ਬਾਲ ਨਾਨਕ ਜੀ ਸਿਰਫ ਮੇਰੇ ਨਾਲ ਹੀ ਗੱਲਾਂ ਕਰ ਰਹੇ ਹਨ।
ਇਹ ਸਾਰੇ ਬੱਚੇ ਹੀ ਬਾਲ ਨਾਨਕ ਜੀ ਦਾ ਚਿਹਰਾ ਬੜੇ ਧਿਆਨ ਨਾਲ ਦੇਖ ਰਹੇ ਹਨ ਅਤੇ ਸਾਰੇ ਹੀ ਬੱਚਿਆਂ ਨੂੰ ਮਹਿਸੂਸ ਹੋ ਰਿਹਾ ਹੈ ਕਿ ਬਾਲ ਨਾਨਕ ਜੀ ਸਿਰਫ ਮੇਰੇ ਨਾਲ ਹੀ ਗੱਲਾਂ ਕਰ ਰਹੇ ਹਨ।
ਬਾਲ ਨਾਨਕ ਜੀ ਦੀ ਪਿੱਠ ਕਿਸੇ ਵੀ ਬਾਲਕ ਨੂੰ ਨਹੀਂ ਦਿਸਦੀ, ਸਾਰਿਆਂ ਨੂੰ ਸਿਰਫ ਚਿਹਰਾ ਹੀ ਦਿਸਦਾ ਹੈ।
ਬਾਲ ਨਾਨਕ ਜੀ ਦੀ ਪਿੱਠ ਕਿਸੇ ਵੀ ਬਾਲਕ ਨੂੰ ਨਹੀਂ ਦਿਸਦੀ, ਸਾਰਿਆਂ ਨੂੰ ਸਿਰਫ ਚਿਹਰਾ ਹੀ ਦਿਸਦਾ ਹੈ।
ਸਾਰੇ ਹੀ ਬਾਲਕ ਭੁੱਖ ਪਿਆਸ ਭੁਲਾ ਕੇ ਬਾਲ ਨਾਨਕ ਜੀ ਦੀਆਂ ਕਹਾਣੀਆਂ ਸੁਣ ਰਹੇ ਸਨ।
ਸਾਰੇ ਹੀ ਬਾਲਕ ਭੁੱਖ ਪਿਆਸ ਭੁਲਾ ਕੇ ਬਾਲ ਨਾਨਕ ਜੀ ਦੀਆਂ ਕਹਾਣੀਆਂ ਸੁਣ ਰਹੇ।
ਇਸ ਪ੍ਰਕਾਰ ਬਾਲ ਨਾਨਕ ਜੀ ਨਾਲ ਖੇਡ ਕੇ ਅਤੇ ਉਹਨਾਂ ਦੀਆਂ ਕਹਾਣੀਆਂ ਸੁਣ ਕੇ ਬਾਲਕ ਆਪਣੇ ਘਰ ਆ ਗਏ।
ਇਸ ਪ੍ਰਕਾਰ ਬਾਲ ਨਾਨਕ ਜੀ ਨਾਲ ਖੇਡ ਕੇ ਅਤੇ ਉਹਨਾਂ ਦੀਆਂ ਕਹਾਣੀਆਂ ਸੁਣ ਕੇ ਬਾਲਕ ਆਪਣੇ ਘਰ ਆ ਗਏ।
ਇਸ ਤੋਂ ਬਾਅਦ ਬਾਲ ਨਾਨਕ ਜੀ ਵੀ ਪ੍ਰਸ਼ਾਦਾ ਛਕ ਕੇ ਸੌਂ ਗਏ ਅਤੇ ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਬਾਲ ਨਾਨਕ ਜੀ ਉਸ ਵੇਲੇ ਜਾਗਦੇ ਸਨ।
ਇਸ ਤੋਂ ਬਾਅਦ ਬਾਲ ਨਾਨਕ ਜੀ ਵੀ ਪ੍ਰਸ਼ਾਦਾ ਛਕ ਕੇ ਸੌਂ ਗਏ ਅਤੇ ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਬਾਲ ਨਾਨਕ ਜੀ ਉਸ ਵੇਲੇ ਜਾਗਦੇ ਸਨ।
ਇਹ ਨੇਮ ਬਾਲ ਨਾਨਕ ਜੀ ਦੇ ਜਨਮ ਤੋਂ ਹੀ ਸੀ ਕਿ ਉਹ ਅੰਮ੍ਰਿਤ ਵੇਲੇ ਉੱਠ ਜਾਂਦੇ ਸਨ ਅਤੇ ਪਰਮਾਤਮਾ ਦੇ ਸਿਮਰਨ ਵਿੱਚ ਜੁਟ ਜਾਂਦੇ ਸਨ, ਕਿਉਂਕਿ ਅੰਮ੍ਰਿਤ ਵੇਲਾ ਪਰਮਾਤਮਾ ਵੱਲੋਂ ਇੱਕ ਤੋਹਫ਼ੇ ਵਾਂਗ ਮਿਲਦਾ ਹੈ।
ਇਹ ਨੇਮ ਬਾਲ ਨਾਨਕ ਜੀ ਦੇ ਜਨਮ ਤੋਂ ਹੀ ਸੀ ਕਿ ਉਹ ਅੰਮ੍ਰਿਤ ਵੇਲੇ ਉੱਠ ਜਾਂਦੇ ਸਨ ਅਤੇ ਪਰਮਾਤਮਾ ਦੇ ਸਿਮਰਨ ਵਿੱਚ ਜੁੜ ਜਾਂਦੇ ਸਨ, ਕਿਉਂਕਿ ਅੰਮ੍ਰਿਤ ਵੇਲਾ ਪਰਮਾਤਮਾ ਵੱਲੋਂ ਇੱਕ ਤੋਹਫ਼ੇ ਵਾਂਗ ਮਿਲਦਾ ਹੈ।
ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਾਨਕ ਜੀ ਇਸ਼ਨਾਨ ਕਰਦੇ ਹਨ ਅਤੇ ਫੇਰ ਸੁੰਦਰ ਵਸਤਰ ਪਹਿਨਦੇ ਹਨ।
ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਾਨਕ ਜੀ ਇਸ਼ਨਾਨ ਕਰਦੇ ਹਨ ਅਤੇ ਫੇਰ ਸੁੰਦਰ ਵਸਤਰ ਪਹਿਨਦੇ ਹਨ।
ਫਿਰ ਦਿਨ ਚੜ੍ਹਦਿਆਂ ਹੀ ਬਾਬਾ ਮਹਿਤਾ ਕਾਲੂ ਜੀ ਬਾਲ ਨਾਨਕ ਜੀ ਦਾ ਹੱਥ ਫੜ ਕੇ ਸਕੂਲ ਲੈ ਜਾਂਦੇ ਹਨ।
ਫਿਰ ਦਿਨ ਚੜ੍ਹਦਿਆਂ ਹੀ ਬਾਬਾ ਮਹਿਤਾ ਕਾਲੂ ਜੀ ਬਾਲ ਨਾਨਕ ਜੀ ਦਾ ਹੱਥ ਫੜ ਕੇ ਸਕੂਲ ਲੈ ਜਾਂਦੇ ਹਨ।
ਬਾਬਾ ਮਹਿਤਾ ਕਾਲੂ ਜੀ ਨੇ ਬੜੇ ਪਿਆਰ ਨਾਲ ਗੋਪਾਲ ਪਾਂਧੇ ਨੂੰ ਕਿਹਾ ਕਿ ਤੁਸੀਂ ਮੇਰੇ ਬਾਲਕ ਨਾਨਕ ਜੀ ਨੂੰ ਬੜੇ ਪਿਆਰ ਅਤੇ ਦਿਲਚਸਪੀ ਨਾਲ ਪੜ੍ਹਾਓ।
ਬਾਬਾ ਮਹਿਤਾ ਕਾਲੂ ਜੀ ਨੇ ਬੜੇ ਪਿਆਰ ਨਾਲ ਗੋਪਾਲ ਪਾਂਧੇ ਨੂੰ ਕਿਹਾ ਕਿ ਤੁਸੀਂ ਮੇਰੇ ਬਾਲਕ ਨਾਨਕ ਜੀ ਨੂੰ ਬੜੇ ਪਿਆਰ ਅਤੇ ਦਿਲਚਸਪੀ ਨਾਲ ਪੜ੍ਹਾਓ।
ਇਹ ਗੱਲ ਸੁਣ ਕੇ ਗੋਪਾਲ ਪਾਂਧਾ ਬਾਲ ਨਾਨਕ ਜੀ ਨੂੰ ਮੱਥਾ ਟੇਕਦਾ ਹੈ ਅਤੇ ਫਿਰ ਉਸਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਹਾਡਾ ਪੁੱਤਰ ਸਾਰੀ ਵਿੱਦਿਆ ਪੜ੍ਹਾਈ ਵਿੱਚ ਸੰਪੂਰਨ ਹੈ ਅਤੇ ਇਹ ਭੈੜੀ ਮੱਤ ਨੂੰ ਖਤਮ ਕਰਨ ਵਾਲੇ ਹਨ।
ਇਹ ਗੱਲ ਸੁਣ ਕੇ ਗੋਪਾਲ ਪਾਂਧਾ ਬਾਲ ਨਾਨਕ ਜੀ ਨੂੰ ਮੱਥਾ ਟੇਕਦਾ ਹੈ ਅਤੇ ਫਿਰ ਉਸਨੇ ਬਾਬਾ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਹਾਡਾ ਪੁੱਤਰ ਸਾਰੀ ਵਿੱਦਿਆ ਪੜ੍ਹਾਈ ਵਿੱਚ ਸੰਪੂਰਨ ਹੈ ਅਤੇ ਇਹ ਭੈੜੀ ਮੱਤ ਨੂੰ ਖਤਮ ਕਰਨ ਵਾਲੇ ਹਨ।
ਗੋਪਾਲ ਪਾਂਧੇ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਇਸ ਨੂੰ ਉਹੀ ਪੜ੍ਹਾ ਸਕਦਾ ਹੈ ਜੋ ਇਸ ਬਾਲਕ ਤੋਂ ਵੱਡਾ ਹੋਵੇਗਾ ਅਤੇ ਮੈਨੂੰ ਕੋਈ ਅਜਿਹਾ ਅਧਿਆਪਕ ਜਾਂ ਗੁਰੂ ਨਹੀਂ ਦਿਸਦਾ ਜੋ ਬਾਲ ਨਾਨਕ ਜੀ ਨੂੰ ਪੜ੍ਹਾ ਸਕੇ।
ਗੋਪਾਲ ਪਾਂਧੇ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਇਸ ਨੂੰ ਉਹੀ ਪੜ੍ਹਾ ਸਕਦਾ ਹੈ ਜੋ ਇਸ ਬਾਲਕ ਤੋਂ ਵੱਡਾ ਹੋਵੇਗਾ ਅਤੇ ਮੈਨੂੰ ਕੋਈ ਅਜਿਹਾ ਅਧਿਆਪਕ ਜਾਂ ਗੁਰੂ ਨਹੀਂ ਦਿਸਦਾ ਜੋ ਬਾਲ ਨਾਨਕ ਜੀ ਨੂੰ ਪੜ੍ਹਾ ਸਕੇ।
ਗੋਪਾਲ ਪਾਂਧੇ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਆਪਣੇ ਪੁੱਤਰ ਬਾਲ ਨਾਨਕ ਜੀ ਨੂੰ ਸਿਰਫ ਆਪਣਾ ਪੁੱਤਰ ਕਰਕੇ ਨਾ ਜਾਣੋ, ਇਹ ਤਾਂ ਕੋਈ ਰੱਬੀ ਅਵਤਾਰ ਹੈ, ਭਾਵ ਪਰਮਾਤਮਾ ਦਾ ਰੂਪ ਹੈ।
ਗੋਪਾਲ ਪਾਂਧੇ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਆਪਣੇ ਪੁੱਤਰ ਬਾਲ ਨਾਨਕ ਜੀ ਨੂੰ ਸਿਰਫ ਆਪਣਾ ਪੁੱਤਰ ਕਰਕੇ ਨਾ ਜਾਣੋ, ਇਹ ਤਾਂ ਕੋਈ ਰੱਬੀ ਅਵਤਾਰ ਹੈ, ਭਾਵ ਪਰਮਾਤਮਾ ਦਾ ਰੂਪ ਹੈ।
ਇਹ ਬਾਲਕ ਤਾਂ ਪਾਂਧਾ ਕਹਿੰਦਾ ਹੈ ਕਿ ਬਾਲ ਨਾਨਕ ਜੀ ਤਾਂ ਬਿਨਾਂ ਪੜ੍ਹਾਏ ਹੀ ਸਭ ਕੁਝ ਪੜ੍ਹ ਰਿਹਾ ਹੈ ਅਤੇ ਬਾਕੀ ਸਾਰਿਆਂ ਨੂੰ ਵੀ ਪੜ੍ਹਾ ਰਿਹਾ ਹੈ।
ਇਹ ਬਾਲਕ ਤਾਂ ਪਾਂਧਾ ਕਹਿੰਦਾ ਹੈ ਕਿ ਬਾਲ ਨਾਨਕ ਜੀ ਬਿਨਾਂ ਪੜ੍ਹਾਏ ਸਭ ਕੁਝ ਪੜ੍ਹ ਰਿਹਾ ਹੈ ਅਤੇ ਬਾਕੀ ਸਾਰਿਆਂ ਨੂੰ ਵੀ ਪੜ੍ਹਾ ਰਿਹਾ ਹੈ।
ਗੋਪਾਲ ਪਾਂਧੇ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਇਸ ਦਾ ਕੋਈ ਫਿਕਰ ਨਾ ਕਰੋ, ਕਿਉਂਕਿ ਇਸ ਬਾਲਕ ਨੂੰ ਕੋਈ ਵੀ ਪੜ੍ਹਾ ਨਹੀਂ ਸਕਦਾ।
ਗੋਪਾਲ ਪਾਂਧੇ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਇਸ ਦਾ ਕੋਈ ਫਿਕਰ ਨਾ ਕਰੋ, ਕਿਉਂਕਿ ਇਸ ਬਾਲਕ ਨੂੰ ਕੋਈ ਵੀ ਪੜ੍ਹਾ ਨਹੀਂ ਸਕਦਾ।
ਜਿੰਨੀ ਦੁਨੀਆ ਦੀ ਵਿੱਦਿਆ ਹੈ ਜਾਂ ਜੋ ਆਉਣ ਵਾਲੇ ਸਮੇਂ ਦੀ ਵਿੱਦਿਆ ਹੋਵੇਗੀ, ਬਾਲ ਨਾਨਕ ਸਾਰੀ ਵਿੱਦਿਆ ਜਾਣਦਾ ਹੈ।
ਜਿੰਨੀ ਦੁਨੀਆ ਦੀ ਵਿੱਦਿਆ ਹੈ ਜਾਂ ਜੋ ਆਉਣ ਵਾਲੇ ਸਮੇਂ ਦੀ ਵਿੱਦਿਆ ਹੋਵੇਗੀ, ਬਾਲ ਨਾਨਕ ਸਾਰੀ ਵਿੱਦਿਆ ਜਾਣਦਾ ਹੈ।
ਪਾਂਧਾ ਕਹਿੰਦਾ ਹੈ ਕਿ ਜਿਵੇਂ ਸੂਰਜ ਚੜ੍ਹਿਆ ਹੋਵੇ ਤਾਂ ਉਸ ਸਾਹਮਣੇ ਕੋਈ ਦੀਵਾ ਜਗਾਵੇ ਅਤੇ ਕਹੇ ਕਿ ਮੈਂ ਸੂਰਜ ਦੇ ਸਾਹਮਣੇ ਦੀਵਾ ਜਗਾ ਕੇ ਹਨੇਰਾ ਖਤਮ ਕਰ ਦਿੱਤਾ ਹੈ, ਪਰ ਸੂਰਜ ਦੇ ਸਾਹਮਣੇ ਦੀਵਾ ਕੀ ਕਰ ਸਕਦਾ ਹੈ ਅਤੇ ਸੂਰਜ ਦੇ ਸਾਹਮਣੇ ਦੀਵੇ ਦਾ ਚਾਨਣ ਫਿੱਕਾ ਪੈ ਜਾਵੇਗਾ।
ਪਾਂਧਾ ਕਹਿੰਦਾ ਹੈ ਕਿ ਜਿਵੇਂ ਸੂਰਜ ਚੜ੍ਹਿਆ ਹੋਵੇ ਤਾਂ ਉਸ ਸਾਹਮਣੇ ਕੋਈ ਦੀਵਾ ਜਗਾਵੇ ਅਤੇ ਕਹੇ ਕਿ ਮੈਂ ਸੂਰਜ ਦੇ ਸਾਹਮਣੇ ਦੀਵਾ ਜਗਾ ਕੇ ਹਨੇਰਾ ਖਤਮ ਕਰ ਦਿੱਤਾ ਹੈ, ਪਰ ਸੂਰਜ ਦੇ ਸਾਹਮਣੇ ਦੀਵਾ ਕੀ ਕਰ ਸਕਦਾ ਹੈ ਅਤੇ ਸੂਰਜ ਦੇ ਸਾਹਮਣੇ ਦੀਵੇ ਦਾ ਚਾਨਣ ਫਿੱਕਾ ਪੈ ਜਾਵੇਗਾ।
ਗੋਪਾਲ ਪਾਂਧੇ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਪਿਤਾ ਮਹਿਤਾ ਕਾਲੂ ਜੀ ਦੇ ਮਨ ਵਿੱਚ ਖੁਸ਼ੀ ਤਾਂ ਬਹੁਤ ਹੋਈ, ਪਰ ਬਾਲ ਨਾਨਕ ਜੀ ਲਈ ਮਨ ਵਿੱਚ ਕੋਈ ਸ਼ਰਧਾ ਭਾਵਨਾ ਪੈਦਾ ਨਹੀਂ ਹੋਈ ਅਤੇ ਉਹ ਬਾਲ ਨਾਨਕ ਜੀ ਨੂੰ ਪਾਠਸ਼ਾਲਾ ਵਿੱਚ ਛੱਡ ਕੇ ਵਾਪਸ ਘਰ ਆ ਗਏ।
ਗੋਪਾਲ ਪਾਂਧੇ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਪਿਤਾ ਮਹਿਤਾ ਕਾਲੂ ਜੀ ਦੇ ਮਨ ਵਿੱਚ ਖੁਸ਼ੀ ਤਾਂ ਬਹੁਤ ਹੋਈ, ਪਰ ਬਾਲ ਨਾਨਕ ਜੀ ਲਈ ਮਨ ਵਿੱਚ ਕੋਈ ਸ਼ਰਧਾ ਭਾਵਨਾ ਪੈਦਾ ਨਹੀਂ ਹੋਈ ਅਤੇ ਉਹ ਬਾਲ ਨਾਨਕ ਜੀ ਨੂੰ ਪਾਠਸ਼ਾਲਾ ਵਿੱਚ ਛੱਡ ਕੇ ਵਾਪਸ ਘਰ ਆ ਗਏ।
ਹੁਣ ਮਹਿਤਾ ਕਾਲੂ ਜੀ ਆਪਣੇ ਕੰਮਾਂ ਕਾਰਾਂ ਵਿੱਚ ਰੁੱਝ ਗਏ।
ਹੁਣ ਮਹਿਤਾ ਕਾਲੂ ਜੀ ਆਪਣੇ ਕੰਮਾਂ ਕਾਰਾਂ ਵਿੱਚ ਰੁੱਝ ਗਏ।
ਉਧਰ ਬਾਲ ਨਾਨਕ ਜੀ ਆਪਣੇ ਦੋਸਤਾਂ ਨਾਲ ਖੇਡਣ ਲੱਗੇ।
ਉੱਧਰ ਬਾਲ ਨਾਨਕ ਜੀ ਆਪਣੇ ਦੋਸਤਾਂ ਨਾਲ ਖੇਡਣ ਲੱਗੇ।
ਉਹਨਾਂ ਦਾ ਮੱਥਾ ਚੌੜਾ ਹੈ ਅਤੇ ਜੋ ਪ੍ਰਕਾਸ਼ਮਾਨ ਹੈ।
ਉਹਨਾਂ ਦਾ ਮੱਥਾ ਚੌੜਾ ਹੈ ਅਤੇ ਜੋ ਪ੍ਰਕਾਸ਼ਮਾਨ।
ਜੋ ਵੀ ਬਾਲ ਨਾਨਕ ਜੀ ਨੂੰ ਦੇਖਦਾ ਹੈ ਤਾਂ ਉਹ ਦੇਖਦਾ ਹੀ ਰਹਿ ਜਾਂਦਾ ਹੈ ਕਿ ਇਹਨਾਂ ਦਾ ਮੱਥਾ ਬਹੁਤ ਚਮਕ ਰਿਹਾ ਹੈ।
ਜੋ ਵੀ ਬਾਲ ਨਾਨਕ ਜੀ ਨੂੰ ਦੇਖਦਾ ਹੈ ਤਾਂ ਉਹ ਦੇਖਦਾ ਹੀ ਰਹਿ ਜਾਂਦਾ ਹੈ ਕਿ ਇਹਨਾਂ ਦਾ ਮੱਥਾ ਬਹੁਤ ਚਮਕ ਰਿਹਾ ਬਾਲ ਨਾਨਕ ਜੀ ਦੀਆਂ ਅੱਖਾਂ ਕਮਲ ਦੇ ਪੱਤਿਆਂ ਵਾਂਗ ਸੁੰਦਰ ਹਨ।
ਬਾਲ ਨਾਨਕ ਜੀ ਦੀਆਂ ਅੱਖਾਂ ਕਮਲ ਦੇ ਪੱਤਿਆਂ ਵਾਂਗ ਸੁੰਦਰ ਹਨ। ਜੋ ਉਹਨਾਂ ਦੀਆਂ ਅੱਖਾਂ ਵੱਲ ਦੇਖਦਾ ਹੈ, ਉਸ ਦੀਆਂ ਅੱਖਾਂ ਨੀਵੀਆਂ ਹੋ ਜਾਂਦੀਆਂ ਹਨ।
ਜੋ ਉਹਨਾਂ ਦੀਆਂ ਅੱਖਾਂ ਵੱਲ ਦੇਖਦਾ ਹੈ, ਉਸ ਦੀਆਂ ਅੱਖਾਂ ਨੀਵੀਆਂ ਹੋ ਜਾਂਦੀਆਂ ਹਨ।
ਬਾਲ ਨਾਨਕ ਜੀ ਦੇ ਦੰਦ ਜੋ ਉਹਨਾਂ ਦੇ ਸੁੰਦਰ ਬੁੱਲ੍ਹਾਂ ਵਿੱਚੋਂ ਦਿਸਦੇ ਹਨ ਅਤੇ ਉਹਨਾਂ ਦੇ ਵਚਨ ਹਰਿਆਲੀ ਦੀ ਤਰ੍ਹਾਂ ਹਨ, ਜੋ ਬੇਜਾਨ ਚੀਜ਼ਾਂ ਵਿੱਚ ਜਾਨ ਭਰ ਦਿੰਦੇ ਹਨ।
ਬਾਲ ਨਾਨਕ ਜੀ ਦੇ ਦੰਦ ਜੋ ਉਹਨਾਂ ਦੇ ਸੁੰਦਰ ਬੁੱਲ੍ਹਾਂ ਵਿੱਚੋਂ ਦਿਸਦੇ ਹਨ ਅਤੇ ਉਹਨਾਂ ਦੇ ਬਚਨ ਹਰਿਆਲੀ ਦੀ ਤਰ੍ਹਾਂ ਹਨ, ਜੋ ਬੇਜਾਨ ਚੀਜ਼ਾਂ ਵਿੱਚ ਜਾਨ ਭਰ ਦਿੰਦੇ ਹਨ।
ਨਾਨਕ ਜੀ ਦੀਆਂ ਬਾਹਾਂ ਬਹੁਤ ਸੁੰਦਰ ਹਨ ਅਤੇ ਉਹਨਾਂ ਦੇ ਕੰਨਾਂ ਉੱਪਰ ਸੁੰਦਰ ਕੁੰਡਲ ਪਾਏ ਹੋਏ ਹਨ, ਜੋ ਸੁੰਦਰ ਆਵਾਜ਼ ਪੈਦਾ ਕਰਦੇ ਸੀ।
ਨਾਨਕ ਜੀ ਦੀਆਂ ਬਾਹਾਂ ਬਹੁਤ ਸੁੰਦਰ ਹਨ ਅਤੇ ਉਹਨਾਂ ਦੇ ਕੰਨਾਂ ਉੱਪਰ ਸੁੰਦਰ ਕੁੰਡਲ ਪਾਏ ਹੋਏ ਹਨ, ਜੋ ਸੁੰਦਰ ਆਵਾਜ਼ ਪੈਦਾ ਕਰਦੇ ਸੀ।
ਜਿਸ ਵੱਲ ਵੀ ਬਾਲ ਨਾਨਕ ਜੀ ਇੱਕ ਵਾਰ ਦੇਖ ਲੈਂਦੇ ਹਨ ਤਾਂ ਉਸਦੇ ਸਾਰੇ ਦੁੱਖ ਦੂਰ ਹੋ ਜਾਂਦੇ ਸੀ ਅਤੇ ਉਹ ਨਿਹਾਲ ਹੋ ਜਾਂਦਾ ਸੀ।
ਜਿਸ ਵੱਲ ਵੀ ਬਾਲ ਨਾਨਕ ਜੀ ਇੱਕ ਵਾਰ ਦੇਖ ਲੈਂਦੇ ਹਨ, ਤਾਂ ਉਸਦੇ ਸਾਰੇ ਦੁੱਖ ਦੂਰ ਹੋ ਜਾਂਦੇ ਸੀ ਅਤੇ ਉਹ ਨਿਹਾਲ ਹੋ ਜਾਂਦਾ ਸੀ।
ਬਾਲ ਨਾਨਕ ਜੀ ਸਾਰੇ ਸੰਸਾਰ ਨੂੰ ਆਸਰਾ ਦੇਣ ਵਾਲੇ ਹਨ ਅਤੇ ਇੱਕ ਦਿਨ ਉਹਨਾਂ ਨੇ ਕੁਝ ਕਾਗਜ਼ ਇਕੱਠੇ ਕਰਕੇ ਆਪਣੇ ਕੋਲ ਰੱਖ ਲਏ ਅਤੇ ਉਹਨਾਂ ਕਾਗਜ਼ਾਂ ਦੀ ਇੱਕ ਕਾਪੀ ਜਿਹੀ ਬਣਾ ਲਈ।
ਬਾਲ ਨਾਨਕ ਜੀ ਸਾਰੇ ਸੰਸਾਰ ਨੂੰ ਆਸਰਾ ਦੇਣ ਵਾਲੇ ਹਨ ਅਤੇ ਇੱਕ ਦਿਨ ਉਹਨਾਂ ਨੇ ਕੁਝ ਕਾਗਜ਼ ਇਕੱਠੇ ਕਰਕੇ ਆਪਣੇ ਕੋਲ ਰੱਖ ਲਏ ਅਤੇ ਉਹਨਾਂ ਕਾਗਜ਼ਾਂ ਦੀ ਇੱਕ ਕਾਪੀ ਜਿਹੀ ਬਣਾ ਲਈ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਜਿਹੋ ਜਿਹਾ ਘਰ ਹੋਵੇ, ਭਾਵ ਘਰ ਦੇ ਲੋਕ ਹੋਣ, ਵੱਡਿਆਂ ਨੂੰ ਦੇਖ ਕੇ ਛੋਟੇ ਵੀ ਉਸੇ ਤਰ੍ਹਾਂ ਹੀ ਸਿੱਖਦੇ ਹਨ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਜਿਹੋ ਜਿਹਾ ਘਰ ਹੋਵੇ, ਭਾਵ ਘਰ ਦੇ ਲੋਕ ਹੋਣ, ਵੱਡਿਆਂ ਨੂੰ ਦੇਖ ਕੇ ਛੋਟੇ ਵੀ ਉਸੇ ਤਰ੍ਹਾਂ ਹੀ ਸਿੱਖਦੇ ਹਨ।
ਬਾਲ ਨਾਨਕ ਜੀ ਕਾਗਜ਼ਾਂ ਨੂੰ ਹੱਥ ਵਿੱਚ ਲੈ ਕੇ ਸੁੰਦਰ ਲੀਲਾ ਰਚਾਉਣ ਲੱਗੇ।
ਬਾਲ ਨਾਨਕ ਜੀ ਕਾਗਜ਼ਾਂ ਨੂੰ ਹੱਥ ਵਿੱਚ ਲੈ ਕੇ ਸੁੰਦਰ ਲੀਲਾ ਰਚਾਉਣ ਲੱਗੇ।
ਵੱਡੇ ਵੱਡੇ ਪਾਪੀਆਂ ਦਾ ਭਲਾ ਕਰਨ ਵਾਲੇ ਨਾਨਕ ਜੀ ਸਭ ਨੂੰ ਗਲ ਨਾਲ ਲਾ ਲੈਂਦੇ ਹਨ।
ਵੱਡੇ ਵੱਡੇ ਪਾਪੀਆਂ ਦਾ ਭਲਾ ਕਰਨ ਵਾਲੇ ਨਾਨਕ ਜੀ ਸਭ ਨੂੰ ਗਲ ਨਾਲ ਲਾ ਲੈਂਦੇ ਹਨ।
ਬਾਬਾ ਮਹਿਤਾ ਕਾਲੂ ਜੀ ਜਦੋਂ ਦੇਖਦੇ ਹਨ ਕਿ ਬਾਲ ਨਾਨਕ ਜੀ ਕਾਗਜ਼ਾਂ ਦੀ ਬਣਾਈ ਹੋਈ ਕਾਪੀ 'ਤੇ ਕੁਝ ਲਿਖ ਰਹੇ ਹਨ ਅਤੇ ਪੜ੍ਹ ਰਹੇ ਹਨ, ਤਾਂ ਉਹ ਬੜੇ ਪਿਆਰ ਨਾਲ ਆ ਕੇ ਨਾਨਕ ਜੀ ਤੋਂ ਪੁੱਛਣ ਲੱਗੇ ਕਿ ਤੂੰ ਕੀ ਖੇਡ ਰਿਹਾ ਹੈ?
ਬਾਬਾ ਮਹਿਤਾ ਕਾਲੂ ਜੀ ਜਦੋਂ ਹਨ ਕਿ ਬਾਲ ਨਾਨਕ ਜੀ ਕਾਗਜ਼ਾਂ ਦੀ ਬਣਾਈ ਹੋਈ ਕਾਪੀ ਤੇ ਕੁਝ ਲਿਖ ਰਹੇ ਹਨ ਅਤੇ ਪੜ੍ਹ ਰਹੇ ਹਨ, ਤਾਂ ਉਹ ਬੜੇ ਪਿਆਰ ਨਾਲ ਆ ਕੇ ਨਾਨਕ ਜੀ ਤੋਂ ਪੁੱਛਣ ਲੱਗੇ ਕਿ ਤੂੰ ਕੀ ਖੇਡ ਰਿਹਾ ਹੈ?
ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਪੁੱਛਿਆ ਕਿ ਤੂੰ ਇਹਨਾਂ ਕਾਗਜ਼ਾਂ ਦਾ ਕੀ ਕਰ ਰਿਹਾ ਹੈ ਅਤੇ ਬੱਚਿਆਂ ਵਿੱਚ ਬੈਠ ਕੇ ਕਿਹੜੀ ਖੇਡ ਖੇਡ ਰਿਹਾ ਹੈ?
ਮਹਿਤਾ ਕਾਲੂ ਜੀ ਨੇ ਨਾਨਕ ਜੀ ਨੂੰ ਪੁੱਛਿਆ ਕਿ ਤੂੰ ਇਹਨਾਂ ਕਾਗਜ਼ਾਂ ਦਾ ਕੀ ਕਰ ਰਿਹਾ ਹੈ ਅਤੇ ਬੱਚਿਆਂ ਵਿੱਚ ਬੈਠ ਕੇ ਕਿਹੜੀ ਖੇਡ ਖੇਡ ਰਿਹਾ ਹੈ?
ਮਹਿਤਾ ਕਾਲੂ ਜੀ ਨੇ ਬਾਲ ਨਾਨਕ ਜੀ ਨੂੰ ਪੁੱਛਿਆ ਕਿ ਇੰਨੇ ਧਿਆਨ ਨਾਲ ਤੂੰ ਕੀ ਪੜ੍ਹ ਰਿਹਾ ਹੈ?
ਮਹਿਤਾ ਕਾਲੂ ਜੀ ਨੇ ਬਾਲ ਨਾਨਕ ਜੀ ਨੂੰ ਪੁੱਛਿਆ ਕਿ ਇੰਨੇ ਧਿਆਨ ਨਾਲ ਤੂੰ ਕੀ ਪੜ੍ਹ ਰਿਹਾ ਹੈ?
ਸਾਰੇ ਪਾਸਿਓਂ ਧਿਆਨ ਹਟਾ ਕੇ ਤੇਰਾ ਧਿਆਨ ਇਹਨਾਂ ਕਾਗਜ਼ਾਂ ਵਿੱਚ ਕਿਉਂ ਜੁੜਿਆ ਹੈ?
ਸਾਰੇ ਪਾਸਿਓਂ ਧਿਆਨ ਹਟਾ ਕੇ ਤੇਰਾ ਧਿਆਨ ਇਹਨਾਂ ਕਾਗਜ਼ਾਂ ਵਿੱਚ ਕਿਉਂ ਜੁੜਿਆ ਹੈ?
ਬਾਬਾ ਮਹਿਤਾ ਕਾਲੂ ਜੀ ਦੇ ਵਚਨ ਸੁਣ ਕੇ ਬਾਲ ਨਾਨਕ ਜੀ ਨੇ ਆਪਣਾ ਸੁੰਦਰ ਮੁਖੜਾ ਖੋਲ੍ਹਿਆ ਅਤੇ ਕਿਹਾ ਕਿ ਪਿਤਾ ਜੀ, ਮੈਂ ਸਪਤਸ਼ਲੋਕੀ ਗੀਤਾ ਪੜ੍ਹ ਰਿਹਾ ਹਾਂ ਅਤੇ ਲਿਖ ਰਿਹਾ ਹਾਂ ਅਤੇ ਗੀਤਾ ਨੂੰ ਲਿਖਣ ਤੋਂ ਬਾਅਦ ਮੈਂ ਇਸ ਦੇ ਅਰਥਾਂ ਨੂੰ ਵਿਚਾਰ ਰਿਹਾ ਹਾਂ, ਭਾਵ ਸਮਝ ਰਿਹਾ ਹਾਂ।
ਬਾਬਾ ਮਹਿਤਾ ਕਾਲੂ ਜੀ ਦੇ ਬਚਨ ਸੁਣ ਕੇ ਬਾਲ ਨਾਨਕ ਜੀ ਨੇ ਆਪਣਾ ਸੁੰਦਰ ਮੁਖੜਾ ਖੋਲ੍ਹਿਆ ਅਤੇ ਕਿਹਾ ਕਿ ਪਿਤਾ ਜੀ, ਮੈਂ ਸਪਤਸ਼ਲੋਕੀ ਗੀਤਾ ਪੜ੍ਹ ਰਿਹਾ ਹਾਂ ਅਤੇ ਲਿਖ ਰਿਹਾ ਹਾਂ ਅਤੇ ਗੀਤਾ ਨੂੰ ਲਿਖਣ ਤੋਂ ਬਾਅਦ ਮੈਂ ਇਸ ਦੇ ਅਰਥਾਂ ਨੂੰ ਵਿਚਾਰ ਰਿਹਾ ਹਾਂ, ਭਾਵ ਸਮਝ ਰਿਹਾ ਹਾਂ।
ਸਪਤਸ਼ਲੋਕੀ ਗੀਤਾ ਦੇ ਵਿਚਾਰਨ ਕਰਕੇ ਪੜ੍ਹਨ ਵਾਲੇ ਨੂੰ ਚੰਗਾ ਰਸਤਾ ਮਿਲਦਾ ਹੈ।
ਸਪਤਸ਼ਲੋਕੀ ਗੀਤਾ ਦੇ ਵਿਚਾਰਨ ਕਰਕੇ ਪੜ੍ਹਨ ਵਾਲੇ ਨੂੰ ਚੰਗਾ ਰਸਤਾ ਮਿਲਦਾ ਹੈ।
ਬਾਬਾ ਮਹਿਤਾ ਕਾਲੂ ਜੀ ਬਾਲ ਨਾਨਕ ਜੀ ਦੇ ਇਹ ਵਚਨ ਸੁਣ ਕੇ ਬਹੁਤ ਹੈਰਾਨ ਹੋਏ ਅਤੇ ਉਹਨਾਂ ਦੇ ਮਨ ਵਿੱਚ ਸ਼ੱਕ ਹੋਇਆ ਕਿ ਕੀ ਇਹ ਬਾਲਕ ਸੱਚ ਬੋਲ ਰਿਹਾ ਹੈ ਜਾਂ ਬਾਹਰ ਕਿਸੇ ਪੰਡਤ ਤੋਂ ਸਪਤਸ਼ਲੋਕੀ ਗੀਤਾ ਬਾਰੇ ਸੁਣ ਕੇ ਆਇਆ ਹੈ।
ਬਾਬਾ ਮਹਿਤਾ ਕਾਲੂ ਜੀ ਬਾਲ ਨਾਨਕ ਜੀ ਦੇ ਇਹ ਵਚਨ ਸੁਣ ਕੇ ਬਹੁਤ ਹੈਰਾਨ ਹੋਏ ਅਤੇ ਉਹਨਾਂ ਦੇ ਮਨ ਵਿੱਚ ਸ਼ੱਕ ਹੋਇਆ ਕਿ ਕੀ ਇਹ ਬਾਲਕ ਸੱਚ ਬੋਲ ਰਿਹਾ ਹੈ ਜਾਂ ਬਾਹਰ ਕਿਸੇ ਪੰਡਤ ਤੋਂ ਸਪਤਸ਼ਲੋਕੀ ਗੀਤਾ ਬਾਰੇ ਸੁਣ ਕੇ ਆਇਆ ਹੈ।
ਫਿਰ ਮਹਿਤਾ ਕਾਲੂ ਜੀ ਨੇ ਬਾਲ ਨਾਨਕ ਜੀ ਨੂੰ ਕਿਹਾ ਕਿ ਪੁੱਤਰ, ਮੈਨੂੰ ਸਪਤਸ਼ਲੋਕੀ ਗੀਤਾ ਪੜ੍ਹ ਕੇ ਸੁਣਾ ਅਰਥਾਂ ਸਮੇਤ।
ਫਿਰ ਮਹਿਤਾ ਕਾਲੂ ਜੀ ਨੇ ਬਾਲ ਨਾਨਕ ਜੀ ਨੂੰ ਕਿਹਾ ਕਿ ਪੁੱਤਰ, ਮੈਨੂੰ ਸਪਤਸ਼ਲੋਕੀ ਗੀਤਾ ਪੜ੍ਹ ਕੇ ਸੁਣਾ ਅਰਥਾਂ ਸਮੇਤ।
ਪਿਤਾ ਮਹਿਤਾ ਕਾਲੂ ਜੀ ਦੇ ਵਚਨ ਸੁਣ ਕੇ ਬਾਲ ਨਾਨਕ ਜੀ ਨੇ ਸਪਤਸ਼ਲੋਕੀ ਗੀਤਾ ਪੜ੍ਹ ਵੀ ਦਿੱਤੀ ਅਤੇ ਉਸ ਦੇ ਅਰਥ ਵੀ ਸੁਣਾ ਦਿੱਤੇ।
ਪਿਤਾ ਮਹਿਤਾ ਕਾਲੂ ਜੀ ਦੇ ਬਚਨ ਸੁਣ ਕੇ ਬਾਲ ਨਾਨਕ ਜੀ ਨੇ ਸਪਤਸ਼ਲੋਕੀ ਗੀਤਾ ਪੜ੍ਹ ਵੀ ਦਿੱਤੀ ਅਤੇ ਉਸਦੇ ਅਰਥ ਵੀ ਸੁਣਾ ਦਿੱਤੇ।
ਜਦੋਂ ਬਾਲ ਨਾਨਕ ਜੀ ਨੇ ਗੀਤਾ ਦੇ ਜੋ ਅਰਥ ਦੱਸੇ, ਉਹ ਮੁਕਤੀ ਦੇਣ ਵਾਲੇ ਸਨ।
ਜਦੋਂ ਬਾਲ ਨਾਨਕ ਜੀ ਨੇ ਗੀਤਾ ਦੇ ਜੋ ਅਰਥ ਦੱਸੇ, ਉਹ ਮੁਕਤੀ ਦੇਣ ਵਾਲੇ ਸਨ।
ਸਪਤਸ਼ਲੋਕੀ ਗੀਤਾ ਦੇ ਅਰਥ ਕਰਕੇ ਬਾਲ ਨਾਨਕ ਜੀ ਨੇ ਹੈਰਾਨ ਕਰਨ ਵਾਲਾ ਉਪਦੇਸ਼ ਦਿੱਤਾ ਅਤੇ ਮਹਿਤਾ ਕਾਲੂ ਜੀ ਨੇ ਸਾਰੇ ਅਰਥ ਬੜੇ ਧਿਆਨ ਨਾਲ ਸੁਣੇ।
ਸਪਤਸ਼ਲੋਕੀ ਗੀਤਾ ਦੇ ਅਰਥ ਕਰਕੇ ਬਾਲ ਨਾਨਕ ਜੀ ਨੇ ਹੈਰਾਨ ਕਰਨ ਵਾਲਾ ਉਪਦੇਸ਼ ਦਿੱਤਾ ਅਤੇ ਮਹਿਤਾ ਕਾਲੂ ਜੀ ਨੇ ਸਾਰੇ ਅਰਥ ਬੜੇ ਧਿਆਨ ਨਾਲ
ਬਾਲ ਨਾਨਕ ਜੀ ਨੇ ਪਹਿਲਾਂ ਮੂਲ ਪਾਠ ਪੜ੍ਹਿਆ ਸਪਤਸ਼ਲੋਕੀ ਗੀਤਾ ਦਾ ਅਤੇ ਫੇਰ ਉਸ ਦੇ ਅਰਥ ਕਰਕੇ ਦੱਸੇ ਅਤੇ ਫੇਰ ਸੰਸਕ੍ਰਿਤੀ ਸ਼ਲੋਕਾਂ ਦਾ ਨਿਚੋੜ ਭਾਵ ਸਿੱਟਾ ਕੱਢ ਕੇ ਦੱਸਿਆ।
ਬਾਲ ਨਾਨਕ ਜੀ ਨੇ ਪਹਿਲਾਂ ਮੂਲ ਪਾਠ ਪੜ੍ਹਿਆ ਸਪਤਸ਼ਲੋਕੀ ਗੀਤਾ ਦਾ ਅਤੇ ਫੇਰ ਉਸਦੇ ਅਰਥ ਕਰਕੇ ਦੱਸੇ ਅਤੇ ਫੇਰ ਸੰਸਕ੍ਰਿਤੀ ਸ਼ਲੋਕਾਂ ਦਾ ਨਿਚੋੜ ਭਾਵ ਸਿੱਟਾ ਕੱਢ ਕੇ ਦੱਸਿਆ।
ਬਾਲ ਨਾਨਕ ਜੀ ਦੇ ਮੂੰਹੋਂ ਇਸ ਤਰ੍ਹਾਂ ਦਾ ਉਪਦੇਸ਼ ਸੁਣ ਕੇ ਮਹਿਤਾ ਕਾਲੂ ਜੀ ਆਪਣੇ ਮਨ ਵਿੱਚ ਸੋਚਣ ਲੱਗੇ ਕਿ ਪੰਡਤ ਹਰਦਿਆਲ ਠੀਕ ਹੀ ਕਹਿੰਦਾ ਸੀ ਕਿ ਇਹ ਬਾਲਕ ਅਨੰਤ ਬੁੱਧੀ ਦਾ ਮਾਲਕ ਹੈ ਅਤੇ ਇਸ ਦੀ ਬੁੱਧੀ ਦਾ ਕੋਈ ਅੰਤ ਨਹੀਂ ਹੈ।
ਬਾਲ ਨਾਨਕ ਜੀ ਦੇ ਮੂੰਹੋਂ ਇਸ ਤਰ੍ਹਾਂ ਦਾ ਉਪਦੇਸ਼ ਸੁਣ ਕੇ ਮਹਿਤਾ ਕਾਲੂ ਜੀ ਆਪਣੇ ਮਨ ਵਿੱਚ ਸੋਚਣ ਲੱਗੇ ਕਿ ਪੰਡਤ ਹਰਦਿਆਲ ਠੀਕ ਹੀ ਕਹਿੰਦਾ ਸੀ ਕਿ ਇਹ ਬਾਲਕ ਅਨੰਤ ਬੁੱਧੀ ਦਾ ਮਾਲਕ ਹੈ ਅਤੇ ਇਸ ਦੀ ਬੁੱਧੀ ਦਾ ਕੋਈ ਅੰਤ ਨਹੀਂ ਹੈ।
ਪਿਤਾ ਮਹਿਤਾ ਕਾਲੂ ਜੀ ਸੋਚਣ ਲੱਗੇ ਕਿ ਇੰਨੀ ਛੋਟੀ ਉਮਰ ਵਿੱਚ ਇੰਨਾ ਗਿਆਨ ਕਿਵੇਂ ਹੋ ਸਕਦਾ ਹੈ।
ਪਿਤਾ ਮਹਿਤਾ ਕਾਲੂ ਜੀ ਸੋਚਣ ਲੱਗੇ ਕਿ ਇੰਨੀ ਛੋਟੀ ਉਮਰ ਵਿੱਚ ਇੰਨਾ ਗਿਆਨ ਕਿਵੇਂ ਹੋ ਸਕਦਾ ਹੈ।
ਬਾਲ ਨਾਨਕ ਜੀ ਦੇ ਮੂੰਹੋਂ ਸਪਤਸ਼ਲੋਕੀ ਗੀਤਾ ਦੇ ਅਰਥ ਸੁਣ ਕੇ ਪਿਤਾ ਮਹਿਤਾ ਕਾਲੂ ਜੀ ਮਾਤਾ ਤ੍ਰਿਪਤਾ ਜੀ ਨਾਲ ਨਾਨਕ ਜੀ ਬਾਰੇ ਗੱਲ ਕਰਨ ਲੱਗੇ।
ਬਾਲ ਨਾਨਕ ਜੀ ਦੇ ਮੂੰਹੋਂ ਸਪਤਸ਼ਲੋਕੀ ਗੀਤਾ ਦੇ ਅਰਥ ਸੁਣ ਕੇ ਪਿਤਾ ਮਹਿਤਾ ਕਾਲੂ ਜੀ ਮਾਤਾ ਤ੍ਰਿਪਤਾ ਜੀ ਨਾਲ ਨਾਨਕ ਜੀ ਬਾਰੇ ਗੱਲ ਕਰਨ ਲੱਗੇ।
ਬਾਬਾ ਮਹਿਤਾ ਕਾਲੂ ਜੀ ਨੇ ਮਾਤਾ ਤ੍ਰਿਪਤਾ ਜੀ ਨੂੰ ਕਿਹਾ ਕਿ ਪਹਿਲਾਂ ਤਾਂ ਪੰਡਤ ਹਰਦਿਆਲ ਕਹਿੰਦਾ ਸੀ ਕਿ ਤੁਹਾਡਾ ਪੁੱਤਰ ਪਰਮਾਤਮਾ ਦਾ ਰੂਪ ਹੈ, ਫਿਰ ਇਹਨਾਂ ਦੇ ਸਰੀਰ ਦੇ ਸਾਰੇ ਅੰਗ ਜੋ ਚੰਗੇ ਲੱਛਣਾਂ ਦਾ ਪ੍ਰਤੀਕ ਸਨ।
ਬਾਬਾ ਮਹਿਤਾ ਕਾਲੂ ਜੀ ਨੇ ਮਾਤਾ ਤ੍ਰਿਪਤਾ ਜੀ ਨੂੰ ਕਿਹਾ ਕਿ ਪਹਿਲਾਂ ਤਾਂ ਪੰਡਤ ਹਰਦਿਆਲ ਕਹਿੰਦਾ ਸੀ ਕਿ ਤੁਹਾਡਾ ਪੁੱਤਰ ਪਰਮਾਤਮਾ ਦਾ ਰੂਪ ਹੈ, ਫਿਰ ਇਹਨਾਂ ਦੇ ਸਰੀਰ ਦੇ ਸਾਰੇ ਅੰਗ ਜੋ ਚੰਗੇ ਲੱਛਣਾਂ ਦਾ ਪ੍ਰਤੀਕ ਸਨ।
ਇਸ ਤੋਂ ਬਾਅਦ ਗੋਪਾਲ ਪਾਂਧੇ ਨੇ ਵੀ ਬਾਲ ਨਾਨਕ ਜੀ ਬਾਰੇ ਹੈਰਾਨ ਕਰਨ ਵਾਲੀਆਂ ਗੱਲਾਂ ਦੱਸੀਆਂ ਹਨ ਕਿ ਤੇਰਾ ਪੁੱਤਰ ਬਹੁਤ ਹੁਸ਼ਿਆਰ ਹੈ ਅਤੇ ਉੱਚੀ ਮੱਤ ਵਾਲਾ ਹੈ।
ਇਸ ਤੋਂ ਬਾਅਦ ਗੋਪਾਲ ਪਾਂਧੇ ਨੇ ਵੀ ਬਾਲ ਨਾਨਕ ਜੀ ਬਾਰੇ ਹੈਰਾਨ ਕਰਨ ਵਾਲੀਆਂ ਗੱਲਾਂ ਦੱਸੀਆਂ ਕਿ ਤੇਰਾ ਪੁੱਤਰ ਬਹੁਤ ਹੁਸ਼ਿਆਰ ਹੈ ਅਤੇ ਉੱਚੀ ਮੱਤ ਵਾਲਾ ਹੈ।
ਬਾਬਾ ਕਾਲੂ ਜੀ ਨੇ ਮਾਤਾ ਜੀ ਨੂੰ ਕਿਹਾ ਕਿ ਹੁਣ ਨਾਨਕ ਨੇ ਕੁਝ ਕਾਗਜ਼ ਇਕੱਠੇ ਕੀਤੇ, ਜਿਸ ਤੋਂ ਮੈਂ ਸੋਚਿਆ ਕਿ ਇਹ ਬਾਲਕ ਖੇਡ ਰਿਹਾ ਹੈ, ਪਰ ਜਦੋਂ ਮੈਂ ਪੁੱਛਿਆ ਕਿ ਤੂੰ ਕੀ ਖੇਡ ਰਿਹਾ ਹੈ, ਤਾਂ ਬਾਲ ਨਾਨਕ ਜੀ ਨੇ ਬੜੀ ਸੁੰਦਰ ਕਥਾ ਸੁਣਾਈ ਅਤੇ ਸੁੱਖਾਂ ਦੇ ਦਾਤੇ ਪਰਮੇਸ਼ਰ ਬਾਰੇ ਦੱਸਿਆ
ਬਾਬਾ ਕਾਲੂ ਜੀ ਨੇ ਮਾਤਾ ਜੀ ਨੂੰ ਕਿਹਾ ਕਿ ਹੁਣ ਨਾਨਕ ਨੇ ਕੁਝ ਕਾਗਜ਼ ਇਕੱਠੇ ਕੀਤੇ, ਜਿਸ ਤੋਂ ਮੈਂ ਸੋਚਿਆ ਕਿ ਇਹ ਬਾਲਕ ਖੇਡ ਰਿਹਾ ਹੈ, ਪਰ ਜਦੋਂ ਮੈਂ ਪੁੱਛਿਆ ਕਿ ਤੂੰ ਕੀ ਖੇਡ ਰਿਹਾ ਹੈ, ਤਾਂ ਬਾਲ ਨਾਨਕ ਜੀ ਨੇ ਬੜੀ ਸੁੰਦਰ ਕਥਾ ਸੁਣਾਈ ਅਤੇ ਸੁੱਖਾਂ ਦੇ ਦਾਤੇ ਪਰਮੇਸ਼ਰ ਬਾਰੇ ਦੱਸਿਆ
ਅਤੇ ਮੈਨੂੰ ਸਪਤਸ਼ਲੋਕੀ ਗੀਤਾ ਦੇ ਅਰਥ ਕਰਕੇ ਸੁਣਾਏ।
ਅਤੇ ਮੈਨੂੰ ਸਪਤਸ਼ਲੋਕੀ ਗੀਤਾ ਦੇ ਅਰਥ ਕਰਕੇ ਸੁਣਾਏ।
ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਬਾਲ ਨਾਨਕ ਜੀ ਨੇ ਕਿਸੇ ਵੱਡੇ ਪੰਡਤ ਤੋਂ ਸਿੱਖਿਆ ਹੋਵੇ ਅਤੇ ਮੈਂ ਹੈਰਾਨ ਹਾਂ ਕਿ ਇਸ ਬਾਲਕ ਦੀ ਇੰਨੀ ਛੋਟੀ ਉਮਰ ਵਿੱਚ ਕਿੰਨੀ ਤੇਜ਼ ਬੁੱਧੀ ਹੈ।
ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਬਾਲ ਨਾਨਕ ਜੀ ਨੇ ਕਿਸੇ ਵੱਡੇ ਪੰਡਤ ਤੋਂ ਸਿੱਖਿਆ ਹੋਵੇ ਅਤੇ ਮੈਂ ਹੈਰਾਨ ਹਾਂ ਕਿ ਇਸ ਬਾਲਕ ਦੀ ਇੰਨੀ ਛੋਟੀ ਉਮਰ ਵਿੱਚ ਕਿੰਨੀ ਤੇਜ਼ ਬੁੱਧੀ ਹੈ।
ਬਾਬਾ ਮਹਿਤਾ ਕਾਲੂ ਜੀ ਨੇ ਮਾਤਾ ਤ੍ਰਿਪਤਾ ਜੀ ਨੂੰ ਕਿਹਾ ਕਿ ਇਹ ਬਾਲਕ ਵੱਡਾ ਹੋ ਕੇ ਪਤਾ ਨਹੀਂ ਕੀ ਕਰੇਗਾ।
ਬਾਬਾ ਮਹਿਤਾ ਕਾਲੂ ਜੀ ਨੇ ਮਾਤਾ ਤ੍ਰਿਪਤਾ ਜੀ ਨੂੰ ਕਿਹਾ ਕਿ ਇਹ ਬਾਲਕ ਵੱਡਾ ਹੋ ਕੇ ਪਤਾ ਨਹੀਂ ਕੀ ਕਰੇਗਾ।
ਬਾਲ ਨਾਨਕ ਜੀ ਬਾਰੇ ਇਹ ਗੱਲਾਂ ਸੁਣ ਕੇ ਮਾਤਾ ਤ੍ਰਿਪਤਾ ਜੀ ਬੋਲੇ ਕਿ ਇਸ ਬਾਲਕ ਵਿੱਚ ਬਚਪਨ ਤੋਂ ਹੀ ਚੰਗੇ-ਚੰਗੇ ਗੁਣ ਦੇਖਣ ਨੂੰ ਮਿਲੇ ਹਨ ਅਤੇ ਮੈਂ ਦੇਖਿਆ ਹੈ ਕਿ ਇਹ ਬਾਲਕ ਹਮੇਸ਼ਾ ਹੀ ਖੁਸ਼ ਰਹਿੰਦਾ ਹੈ।
ਬਾਲ ਨਾਨਕ ਜੀ ਬਾਰੇ ਇਹ ਗੱਲਾਂ ਸੁਣ ਕੇ ਮਾਤਾ ਤ੍ਰਿਪਤਾ ਜੀ ਬੋਲੇ ਕਿ ਇਸ ਬਾਲਕ ਵਿੱਚ ਬਚਪਨ ਤੋਂ ਹੀ ਚੰਗੇ ਚੰਗੇ ਗੁਣ ਦੇਖਣ ਨੂੰ ਮਿਲੇ ਹਨ ਅਤੇ ਮੈਂ ਦੇਖਿਆ ਹੈ ਕਿ ਇਹ ਬਾਲਕ ਹਮੇਸ਼ਾ ਹੀ ਖੁਸ਼ ਰਹਿੰਦਾ ਹੈ।
ਮਾਤਾ ਜੀ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਬਾਲ ਨਾਨਕ ਜੀ ਨੂੰ ਮੈਂ ਕਦੇ ਵੀ ਰੋਂਦੇ ਹੋਏ ਨਹੀਂ ਦੇਖਿਆ।
ਮਾਤਾ ਜੀ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਬਾਲ ਨਾਨਕ ਜੀ ਨੂੰ ਮੈਂ ਕਦੇ ਵੀ ਰੋਂਦੇ ਹੋਏ ਨਹੀਂ ਦੇਖਿਆ।
ਜਦੋਂ ਇਹ ਬੱਚਿਆਂ ਨਾਲ ਖੇਡਦਾ ਹੈ ਤਾਂ ਕਿਸੇ ਨੂੰ ਗਾਲ੍ਹਾਂ ਨਹੀਂ ਕੱਢਦਾ ਅਤੇ ਨਾ ਹੀ ਕਿਸੇ ਨੂੰ ਫਿੱਕਾ ਬੋਲਦਾ ਹੈ।
ਜਦੋਂ ਇਹ ਬੱਚਿਆਂ ਨਾਲ ਖੇਡਦਾ ਹੈ ਤਾਂ ਕਿਸੇ ਨੂੰ ਗਾਲ੍ਹਾਂ ਨਹੀਂ ਕੱਢਦਾ ਅਤੇ ਨਾ ਹੀ ਕਿਸੇ ਨੂੰ ਫਿੱਕਾ ਬੋਲਦਾ ਹੈ।
ਮਾਤਾ ਜੀ ਨੇ ਕਿਹਾ ਕਿ ਬਾਲ ਨਾਨਕ ਨੂੰ ਮੈਂ ਕਦੇ ਕਿਸੇ ਨਾਲ ਲੜਦਾ ਵੀ ਨਹੀਂ ਦੇਖਿਆ।
ਮਾਤਾ ਜੀ ਨੇ ਕਿਹਾ ਕਿ ਬਾਲ ਨਾਨਕ ਨੂੰ ਮੈਂ ਕਦੇ ਕਿਸੇ ਨਾਲ ਲੜਦਾ ਵੀ ਨਹੀਂ ਦੇਖਿਆ।
ਜੋ ਕੋਈ ਵੀ ਇਸ ਨਾਲ ਮਿਲਦਾ ਹੈ, ਉਹ ਇਸ ਬਾਲਕ ਦੀ ਪ੍ਰਸ਼ੰਸਾ ਹੀ ਕਰਦਾ ਹੈ।
ਜੋ ਕੋਈ ਵੀ ਇਸ ਨਾਲ ਮਿਲਦਾ ਹੈ, ਉਹ ਇਸ ਬਾਲਕ ਦੀ ਪ੍ਰਸ਼ੰਸਾ ਹੀ ਕਰਦਾ ਹੈ।
ਸਾਰੇ ਬੱਚੇ ਮੱਲੋ-ਮੱਲੀ ਭਾਵ ਸੁਤੇ ਸਿੱਧ ਹੀ ਬਾਲ ਨਾਨਕ ਜੀ ਨਾਲ ਤੁਰਦੇ ਹਨ ਅਤੇ ਜੋ ਇਹ ਬਾਲਕਾਂ ਨੂੰ ਕਹਿੰਦਾ ਹੈ, ਸਾਰੇ ਬੱਚੇ ਉਸੇ ਤਰ੍ਹਾਂ ਹੀ ਕਰਦੇ ਹਨ।
ਸਾਰੇ ਬੱਚੇ ਮੱਲੋ-ਮੱਲੀ ਭਾਵ ਸੁਤੇ ਸਿੱਧ ਹੀ ਬਾਲ ਨਾਨਕ ਜੀ ਨਾਲ ਤੁਰਦੇ ਹਨ ਅਤੇ ਜੋ ਇਹ ਬਾਲਕਾਂ ਨੂੰ ਕਹਿੰਦਾ ਹੈ, ਸਾਰੇ ਬੱਚੇ ਉਸੇ ਤਰ੍ਹਾਂ ਹੀ
ਮਾਤਾ ਤ੍ਰਿਪਤਾ ਜੀ ਨੇ ਕਾਲੂ ਜੀ ਨੂੰ ਕਿਹਾ ਕਿ ਜਦੋਂ ਇਹ ਬੱਚਿਆਂ ਨਾਲ ਗੱਲਾਂ ਕਰਦੇ ਹਨ ਤਾਂ ਇਸ ਤਰ੍ਹਾਂ ਜਾਪਦਾ ਹੈ ਜਿਵੇਂ ਕੋਈ ਵੱਡਾ ਪੰਡਤ ਗੱਲਾਂ ਕਰਦਾ ਹੋਵੇ ਅਤੇ ਸਾਰੇ ਬੱਚੇ ਇਸ ਦੀਆਂ ਗੱਲਾਂ ਬੜੇ ਧਿਆਨ ਨਾਲ ਸੁਣਦੇ ਹਨ।
ਮਾਤਾ ਤ੍ਰਿਪਤਾ ਜੀ ਨੇ ਕਾਲੂ ਜੀ ਨੂੰ ਕਿਹਾ ਕਿ ਜਦੋਂ ਇਹ ਬੱਚਿਆਂ ਨਾਲ ਗੱਲਾਂ ਕਰਦੇ ਹਨ ਤਾਂ ਇਸ ਤਰ੍ਹਾਂ ਜਾਪਦਾ ਹੈ ਜਿਵੇਂ ਕੋਈ ਵੱਡਾ ਪੰਡਤ ਗੱਲਾਂ ਕਰਦਾ ਹੋਵੇ ਅਤੇ ਸਾਰੇ ਬੱਚੇ ਇਸ ਦੀਆਂ ਗੱਲਾਂ ਬੜੇ ਧਿਆਨ ਨਾਲ ਸੁਣਦੇ ਹਨ।
ਮਾਤਾ ਤ੍ਰਿਪਤਾ ਜੀ ਨੇ ਮਹਿਤਾ ਕਾਲੂ ਜੀ ਨੂੰ ਬਾਲ ਨਾਨਕ ਜੀ ਦੀ ਮਾਤਾ ਤ੍ਰਿਪਤਾ ਜੀ ਅਤੇ ਮਹਿਤਾ ਕਾਲੂ ਜੀ ਨੇ ਬਾਲ ਨਾਨਕ ਜੀ ਦੀ ਬਹੁਤ ਉਸਤਤ ਕੀਤੀ ਅਤੇ ਉਹ ਮਨ ਵਿੱਚ ਬਹੁਤ ਖੁਸ਼ ਹੋਏ ਅਤੇ ਸੋਚਣ ਲੱਗੇ ਕਿ ਆਪਾਂ ਨੇ ਬਾਲ ਨਾਨਕ ਨਾਲ ਕਦੇ ਮਾੜਾ ਵਿਵਹਾਰ ਤਾਂ ਨਹੀਂ ਕੀਤਾ।
ਮਾਤਾ ਤ੍ਰਿਪਤਾ ਜੀ ਨੇ ਮਹਿਤਾ ਕਾਲੂ ਜੀ ਨੂੰ ਬਾਲ ਨਾਨਕ ਜੀ ਦੀ ਮਾਤਾ ਤ੍ਰਿਪਤਾ ਜੀ ਅਤੇ ਮਹਿਤਾ ਕਾਲੂ ਜੀ ਨੇ ਬਾਲ ਨਾਨਕ ਜੀ ਦੀ ਬਹੁਤ ਉਸਤਤ ਕੀਤੀ ਅਤੇ ਉਹ ਮਨ ਵਿੱਚ ਬਹੁਤ ਖੁਸ਼ ਹੋਏ ਅਤੇ ਸੋਚਣ ਲੱਗੇ ਕਿ ਆਪਾਂ ਨੇ ਬਾਲ ਨਾਨਕ ਨਾਲ ਕਦੇ ਮਾੜਾ ਵਿਵਹਾਰ ਤਾਂ ਨਹੀਂ ਕੀਤਾ।
ਉੱਧਰ ਬਾਲ ਨਾਨਕ ਜੀ ਖੇਡਣ ਵਿੱਚ ਮਸਤ ਹਨ ਅਤੇ ਤਲਵੰਡੀ ਦੀਆਂ ਸਾਰੀਆਂ ਗਲੀਆਂ ਵਿੱਚ ਖੇਡਦੇ ਫਿਰਦੇ ਹਨ।
ਉੱਧਰ ਬਾਲ ਨਾਨਕ ਜੀ ਖੇਡਣ ਵਿੱਚ ਮਸਤ ਹਨ ਅਤੇ ਤਲਵੰਡੀ ਦੀਆਂ ਸਾਰੀਆਂ ਗਲੀਆਂ ਵਿੱਚ ਖੇਡਦੇ ਫਿਰਦੇ ਹਨ।
ਕਦੇ ਉਹ ਦਰੱਖਤਾਂ ਉੱਤੇ ਬਾਲਕਾਂ ਨਾਲ ਚੜ੍ਹ ਜਾਂਦੇ ਹਨ ਅਤੇ ਫੇਰ ਛਾਲ ਮਾਰ ਕੇ ਥੱਲੇ ਉਤਰ ਜਾਂਦੇ ਹਨ।
ਕਦੇ ਉਹ ਦਰੱਖਤਾਂ ਉੱਤੇ ਬਾਲਕਾਂ ਨਾਲ ਚੜ੍ਹ ਜਾਂਦੇ ਹਨ ਅਤੇ ਫੇਰ ਛਾਲ ਮਾਰ ਕੇ ਥੱਲੇ ਉਤਰ ਜਾਂਦੇ ਹਨ।
ਫਿਰ ਬਾਲ ਨਾਨਕ ਜੀ ਬੱਚਿਆਂ ਨਾਲ ਲੁਕਣ ਮੀਟੀ ਖੇਡਦੇ ਹਨ।
ਫਿਰ ਬਾਲ ਨਾਨਕ ਜੀ ਬੱਚਿਆਂ ਨਾਲ ਲੁਕਣ ਮੀਟੀ ਖੇਡਦੇ ਹਨ।
ਇਸ ਤਰ੍ਹਾਂ ਇੱਕ ਬੱਚਾ ਭੱਜਦਾ ਹੈ ਅਤੇ ਦੂਸਰਾ ਉਸ ਨੂੰ ਫੜਦਾ ਹੈ।
ਇਸ ਤਰ੍ਹਾਂ ਇੱਕ ਬੱਚਾ ਭੱਜਦਾ ਹੈ ਅਤੇ ਦੂਸਰਾ ਉਸਨੂੰ ਫੜਦਾ ਹੈ।
ਫਿਰ ਉਹ ਇੱਕ ਹੋਰ ਖੇਡ ਖੇਡਦੇ ਹਨ ਕਿ ਇੱਕ ਬੱਚਾ ਦਾਈ ਦਿੰਦਾ ਹੈ।
ਫਿਰ ਉਹ ਇੱਕ ਹੋਰ ਖੇਡ ਖੇਡਦੇ ਹਨ ਕਿ ਇੱਕ ਬੱਚਾ ਦਾਈ ਦਿੰਦਾ ਹੈ।
ਜਿਸ ਬੱਚੇ ਨੂੰ ਦਾਈ ਦੇਣ ਵਾਲਾ ਹੱਥ ਲਾ ਦੇਵੇ, ਫਿਰ ਦਾਈ ਉਸ ਬੱਚੇ ਸਿਰ ਆ ਜਾਂਦੀ ਹੈ।
ਜਿਸ ਬੱਚੇ ਨੂੰ ਦਾਈ ਦੇਣ ਵਾਲਾ ਹੱਥ ਲਾ ਦੇਵੇ, ਫਿਰ ਦਾਈ ਉਸ ਬੱਚੇ ਸਿਰ ਆ ਜਾਂਦੀ ਹੈ।
ਇਸ ਤਰ੍ਹਾਂ ਉਹ ਦਾਈਆਂ ਦੁੱਕੜੇ ਖੇਡ ਖੇਡਦੇ ਹਨ।
ਇਸ ਤਰ੍ਹਾਂ ਉਹ ਦਾਈਆਂ ਦੁੱਕੜੇ ਖੇਡ ਖੇਡਦੇ ਹਨ।
ਫਿਰ ਉਹ ਬੱਚਿਆਂ ਨੂੰ ਮੋਢੇ 'ਤੇ ਚੁੱਕ ਕੇ ਇੱਧਰ-ਉੱਧਰ ਭੱਜਦੇ ਹਨ।
ਫਿਰ ਉਹ ਬੱਚਿਆਂ ਨੂੰ ਮੋਢੇ 'ਤੇ ਚੁੱਕ ਕੇ ਇੱਧਰ ਉੱਧਰ ਭੱਜਦੇ ਹਨ।
ਫਿਰ ਸਾਰੇ ਬਾਲਕ ਕੋਈ ਨਿਸ਼ਾਨ ਬਣਾ ਕੇ ਉਸ ਨੂੰ ਛੂੰਹਦੇ ਹਨ ਅਤੇ ਫਿਰ ਮਿੱਟੀ ਦੀ ਇੱਕ ਵੱਡੀ ਸਾਰੀ ਢੇਰੀ ਬਣਾ ਕੇ ਇੱਕ ਦੂਜੇ ਨੂੰ ਕਹਿੰਦੇ ਹਨ ਕਿ ਇਸ ਢੇਰੀ ਨੂੰ ਟੱਪ ਕੇ ਦਿਖਾ।
ਫਿਰ ਸਾਰੇ ਬਾਲਕ ਕੋਈ ਨਿਸ਼ਾਨ ਬਣਾ ਕੇ ਉਸਨੂੰ ਛੂੰਹਦੇ ਹਨ ਅਤੇ ਫਿਰ ਮਿੱਟੀ ਦੀ ਇੱਕ ਵੱਡੀ ਸਾਰੀ ਢੇਰੀ ਬਣਾ ਕੇ ਇੱਕ ਦੂਜੇ ਨੂੰ ਕਹਿੰਦੇ ਹਨ ਕਿ ਇਸ ਢੇਰੀ ਨੂੰ ਟੱਪ ਕੇ ਦਿਖਾ।
ਇਸ ਤਰ੍ਹਾਂ ਬੇਦੀ ਕੁਲ ਦੇ ਸਾਰੇ ਬਾਲਕ ਇਕੱਠੇ ਹੋ ਕੇ ਬਹੁਤ ਸਾਰੀਆਂ ਖੇਡਾਂ ਖੇਡਦੇ ਹਨ ਅਤੇ ਸਾਰੇ ਹੀ ਬੱਚਿਆਂ ਦੇ ਸੁੰਦਰ ਸੁੰਦਰ ਗਹਿਣੇ ਪਾਏ ਹੋਏ ਸੀ।
ਇਸ ਤਰ੍ਹਾਂ ਬੇਦੀ ਕੁਲ ਦੇ ਸਾਰੇ ਬਾਲਕ ਇਕੱਠੇ ਹੋ ਕੇ ਬਹੁਤ ਸਾਰੀਆਂ ਖੇਡਾਂ ਖੇਡਦੇ ਹਨ ਅਤੇ ਸਾਰੇ ਹੀ ਬੱਚਿਆਂ ਦੇ ਸੁੰਦਰ ਸੁੰਦਰ ਗਹਿਣੇ ਪਾਏ ਹੋਏ ਸੀ।
ਬਾਲ ਨਾਨਕ ਜੀ ਨਾਲ ਖੇਡਣ ਵਾਸਤੇ ਬਾਣੀਆਂ ਦੇ ਬੱਚੇ ਵੀ ਆਉਂਦੇ ਹਨ ਅਤੇ ਉਹ ਅਲੱਗ-ਅਲੱਗ ਸੰਵਾਗ ਰਚਦੇ ਹਨ, ਜਿਵੇਂ ਕੋਈ ਮੋਰ ਦਾ ਪੰਖ ਲਗਾ ਲੈਂਦਾ ਹੈ ਅਤੇ ਹੋਰ ਅਨੇਕਾਂ ਪ੍ਰਕਾਰ ਦਾ ਰੂਪ ਬਣਾ ਕੇ ਸਾਰੇ ਬੱਚੇ ਖੇਡਦੇ ਹਨ।
ਬਾਲ ਨਾਨਕ ਜੀ ਨਾਲ ਖੇਡਣ ਵਾਸਤੇ ਬਾਣੀਆਂ ਦੇ ਬੱਚੇ ਵੀ ਆਉਂਦੇ ਹਨ ਅਤੇ ਉਹ ਅਲੱਗ-ਅਲੱਗ ਸੰਵਾਗ ਰਚਦੇ ਹਨ, ਜਿਵੇਂ ਕੋਈ ਮੋਰ ਦਾ ਪੰਖ ਲਗਾ ਲੈਂਦਾ ਹੈ ਅਤੇ ਹੋਰ ਅਨੇਕਾਂ ਪ੍ਰਕਾਰ ਦਾ ਰੂਪ ਬਣਾ ਕੇ ਸਾਰੇ ਬੱਚੇ ਖੇਡਦੇ ਹਨ।
ਬ੍ਰਾਹਮਣਾਂ ਦੇ ਬੱਚੇ ਵੀ ਬਾਲ ਨਾਨਕ ਜੀ ਨਾਲ ਖੇਡਣ ਵਾਸਤੇ ਆਉਂਦੇ ਹਨ ਅਤੇ ਹਰ ਕੋਈ ਉਹਨਾਂ ਨਾਲ ਖੇਡਣਾ ਪਸੰਦ ਕਰਦਾ ਹੈ।
ਬ੍ਰਾਹਮਣਾਂ ਦੇ ਬੱਚੇ ਵੀ ਬਾਲ ਨਾਨਕ ਜੀ ਨਾਲ ਖੇਡਣ ਵਾਸਤੇ ਆਉਂਦੇ ਹਨ ਅਤੇ ਹਰ ਕੋਈ ਉਹਨਾਂ ਨਾਲ ਖੇਡਣਾ ਪਸੰਦ ਕਰਦਾ ਹੈ।
ਇੱਕ ਵਾਰ ਜਿਹੜਾ ਵੀ ਬਾਲਕ ਬਾਲ ਨਾਨਕ ਜੀ ਨਾਲ ਖੇਡਣ ਆ ਗਿਆ, ਉਹ ਹਰ ਰੋਜ਼ ਹੀ ਖੇਡਣ ਆਉਂਦਾ ਸੀ।
ਜਿਹੜਾ ਵੀ ਬਾਲਕ ਬਾਲ ਨਾਨਕ ਜੀ ਨਾਲ ਖੇਡਣ ਆ ਗਿਆ, ਉਹ ਹਰ ਰੋਜ਼ ਹੀ ਖੇਡਣ ਆਉਂਦਾ ਸੀ।
ਜਿਹੜੇ ਬੱਚਿਆਂ ਦੇ ਚੰਗੇ ਭਾਗ ਸਨ, ਉਹ ਬਾਲ ਨਾਨਕ ਜੀ ਨਾਲ ਖੇਡ ਕੇ ਲਾਹਾ ਪ੍ਰਾਪਤ ਕਰ ਗਏ।
ਜਿਹੜੇ ਬੱਚਿਆਂ ਦੇ ਚੰਗੇ ਭਾਗ ਸਨ, ਉਹ ਬਾਲ ਨਾਨਕ ਜੀ ਨਾਲ ਖੇਡ ਕੇ ਲਾਹਾ ਪ੍ਰਾਪਤ ਕਰ ਗਏ।
ਉਹ ਬਾਲ ਨਾਨਕ ਜੀ ਉਹ ਬਾਲਕ ਵੱਡੇ ਭਾਗਾਂ ਵਾਲੇ ਸਨ, ਜੋ ਬਾਲ ਨਾਨਕ ਜੀ ਨੂੰ ਛੂੰਹਦੇ ਵੀ ਸਨ ਅਤੇ ਉਹਨਾਂ ਦੇ ਦਰਸ਼ਨ ਵੀ ਕਰਦੇ ਸਨ।
ਉਹ ਬਾਲ ਨਾਨਕ ਜੀ ਉਹ ਬਾਲਕ ਵੱਡੇ ਭਾਗਾਂ ਵਾਲੇ ਸਨ, ਜੋ ਬਾਲ ਨਾਨਕ ਜੀ ਨੂੰ ਛੂੰਹਦੇ ਵੀ ਸਨ ਅਤੇ ਉਹਨਾਂ ਦੇ ਦਰਸ਼ਨ ਵੀ ਕਰਦੇ ਸਨ।
ਬਾਲ ਨਾਨਕ ਜੀ ਨਾਲ ਜਿਹੜੇ ਬੱਚੇ ਵੀ ਖੇਡਦੇ ਹਨ, ਕਿਸੇ ਬੱਚੇ ਨਾਲ ਵੀ ਉੱਚੀ ਨੀਵੀਂ ਜਾਤ ਦਾ ਕੋਈ ਫਰਕ ਨਹੀਂ ਸੀ ਰੱਖਿਆ ਜਾਂਦਾ ਅਤੇ ਨਾਨਕ ਜੀ ਬੱਚਿਆਂ ਵਿੱਚ ਰਹਿ ਕੇ ਉਹ ਖੇਡ ਖੇਡ ਰਹੇ ਸਨ ਜੋ ਹੋਰ ਕੋਈ ਵੀ ਖੇਡ ਨਹੀਂ ਸਕਦਾ।
ਬਾਲ ਨਾਨਕ ਜੀ ਨਾਲ ਜਿਹੜੇ ਬੱਚੇ ਵੀ ਖੇਡਦੇ ਹਨ, ਕਿਸੇ ਬੱਚੇ ਨਾਲ ਵੀ ਉੱਚੀ ਨੀਵੀਂ ਜਾਤ ਦਾ ਕੋਈ ਫਰਕ ਨਹੀਂ ਸੀ ਰੱਖਿਆ ਜਾਂਦਾ ਅਤੇ ਨਾਨਕ ਜੀ ਬੱਚਿਆਂ ਵਿੱਚ ਰਹਿ ਕੇ ਉਹ ਖੇਡ ਖੇਡ ਰਹੇ ਸਨ, ਜੋ ਹੋਰ ਕੋਈ ਵੀ ਖੇਡ ਨਹੀਂ ਸਕਦਾ।
ਸਾਰੇ ਬ੍ਰਹਿਮੰਡ ਦੀ ਖੇਡ ਖੇਡਣ ਵਾਲਾ ਪਰਮੇਸ਼ਰ ਅੱਜ ਬੱਚਿਆਂ ਨਾਲ ਖੇਡ ਰਿਹਾ ਸੀ।
ਸਾਰੇ ਬ੍ਰਹਿਮੰਡ ਦੀ ਖੇਡ ਖੇਡਣ ਵਾਲਾ ਪਰਮੇਸ਼ਰ ਅੱਜ ਬੱਚਿਆਂ ਨਾਲ ਖੇਡ ਬਾਲ ਨਾਨਕ ਜੀ ਹੁਣ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਬੁਝਾਰਤਾਂ ਪਾਉਂਦੇ ਹਨ ਅਤੇ ਨਾਨਕ ਜੀ ਦਾ ਰੂਪ ਧਾਰਨ ਕਰਕੇ ਪਰਮਾਤਮਾ ਨੇ ਦੁਨੀਆਂ ਦੇ ਸਾਰੇ ਪਖੰਡ ਖਤਮ ਕਰ ਦਿੱਤੇ।
ਬਾਲ ਨਾਨਕ ਜੀ ਹੁਣ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਬੁਝਾਰਤਾਂ ਪਾਉਂਦੇ ਹਨ ਅਤੇ ਨਾਨਕ ਜੀ ਦਾ ਰੂਪ ਧਾਰਨ ਕਰਕੇ ਪਰਮਾਤਮਾ ਨੇ ਦੁਨੀਆਂ ਦੇ ਸਾਰੇ ਪਖੰਡ ਖਤਮ ਕਰ ਦਿੱਤੇ। ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਮੈਂ ਆਪਣੇ ਦੋਵੇਂ ਹੱਥ ਜੋੜ ਕੇ ਮੁਕਤੀ ਦਾਤੇ ਗੁਰੂ ਨਾਨਕ ਦੇਵ ਜੀ ਨੂੰ ਨਮਸਕਾਰ ਕਰਦਾ ਹਾਂ ਅਤੇ ਉਹਨਾਂ ਦੇ ਚਰਨਾਂ ਵਿੱਚ ਮੱਥਾ ਟੇਕਦਾ ਹਾਂ, ਜਿਨ੍ਹਾਂ ਨੇ ਸੰਸਾਰ ਵਿੱਚ ਆ ਕੇ ਸਭ ਨੂੰ ਸੁੱਖ ਦਿੱਤਾ ਹੈ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਮੈਂ ਆਪਣੇ ਦੋਵੇਂ ਹੱਥ ਜੋੜ ਕੇ ਮੁਕਤੀ ਦਾਤੇ ਗੁਰੂ ਨਾਨਕ ਦੇਵ ਜੀ ਨੂੰ ਨਮਸਕਾਰ ਕਰਦਾ ਹਾਂ ਅਤੇ ਉਹਨਾਂ ਦੇ ਚਰਨਾਂ ਵਿੱਚ ਮੱਥਾ ਟੇਕਦਾ ਹਾਂ, ਜਿਨ੍ਹਾਂ ਨੇ ਸੰਸਾਰ ਵਿੱਚ ਆ ਕੇ ਸਭ ਨੂੰ ਸੁੱਖ ਦਿੱਤਾ ਹੈ।
ਇੱਥੇ ਹੀ ਸੱਤਵੇਂ ਅਧਿਆਇ ਦੀ ਕਥਾ ਜੋ ਆਪਾਂ ਸਾਰ ਰੂਪ ਵਿੱਚ ਸਰਵਣ ਕੀਤੀ ਹੈ, ਸਮਾਪਤ ਹੁੰਦੀ ਹੈ।
ਇੱਥੇ ਹੀ ਸੱਤਵੇਂ ਅਧਿਆਇ ਦੀ ਕਥਾ ਜੋ ਆਪਾਂ ਸਾਰ ਰੂਪ ਵਿੱਚ ਸਰਵਣ ਕੀਤੀ ਹੈ, ਸਮਾਪਤ ਹੁੰਦੀ ਹੈ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਵਾਹਿਗੁਰੂ ਜੀ ਕਾ ਖਾਲਸਾ।